ਜੀ ਹੁਣ ਮੇਲਾ ਆਉਣ ਵਾਲਾ ਨਾ ਜੂਨ ਮਹੀਨੇ, ਇੰਨੇ ਤਾਂ ਨਹੀਂ ਬੰਦੇ ਨੇ ਘਰ ਬਣਨਾ, ਸੇਵਾ ਕਰਨੀ ਉੱਥੇ ਬੀਬੀ ਜਗੀਰ ਕੌਰ ਦੇ ਗੁਰਦੁਆਰੇ।
ਹਾਂਜੀ। ਬਹੁਤ ਬਹੁਤ ਕਹਿੰਦੇ ਬਹੁਤ।
ਹਾਂਜੀ।
ਤੇਰੇ ਨੂੰ ਨੇੜੇ ਹੋਰ
ਹਾਂਜੀ।
ਭਾਜੀ, ਮੇਰਾ ਹੋਰ ਹੈ ਵੀ ਕੌਣ ਆ? ਕੋਈ ਨਹੀਂ ਹੈਗਾ, ਸਿਰਫ ਆਹੀ ਆ ਤਿੰਗ ਜਿਹੀ, ਇਹਦੇ ਨਾਲ ਹੀ ਮੇਰਾ ਹੌਸਲਾ ਆ।
ਭੈਣੇ, ਮੇਰੀ ਭੈਣ ਤੂੰ ਤੇ ਠੀਕ ਆ ਨਾ? ਮੇਰੇ ਕੋਲ ਇੱਥੇ ਜਿਹੜੀ ਭੈਣ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਵਾਂ ਵੀ ਉਹਨੂੰ ਕੋਠੀ 'ਚ ਕੈਦ ਕੀਤਾ, ਐਮਏ ਬੀਐਡ ਕੀਤੀ ਆ, ਉਹ ਵੀ ਮੇਰੇ ਕੋਲ ਆਸ਼ਰਮ 'ਚ ਆ।
ਹਾਂਜੀ।
ਤੇ ਉਹਦਾ ਭਰਾ ਡੀ ਫਾਰਮੇਸੀ ਕੀਤੀ ਉਹਨੇ ਡਾਕਟਰ ਦੀ, ਉਹ ਵੀ ਮੈਂਟਲੀ ਡਿਸਟਰਬ ਤੋਂ ਵੀ ਹੈ ਮੇਰੇ ਕੋਲ ਆਸ਼ਰਮ 'ਚ।
ਭਰਾ ਵੀ ਆ ਗਿਆ।
ਹਾਂ, ਮੈਂ ਲੈਂਦਾ ਉੱਥੇ। ਹਾਂ, ਤੇ ਘਰ ਬਹੁਤ ਤਗੜੀ ਮਤਲਬ ਕਿ ਇਹਨਾਂ ਦੀ ਦੂਜੀ ਕੋਠੀ ਆ ਬਹੁਤ ਸੋਹਣੀ। ਤੇ ਦੂਜਾ ਜਿਹੜਾ ਹੈਗਾ ਨੀ ਉੱਥੇ ਸਿਵਲ ਹਸਪੀਟਲ ਤਰਨਤਾਰਨ, ਉਹਦੇ ਨਾਲ ਹੀ ਖੱਬੇ ਹੱਥ ਖਲ ਇਹਨਾਂ ਦਾ ਪਲਾਟ ਆ ਤੇ ਕਰੋੜਾਂ ਦਾ ਪਲਾਟ ਆ ਉਹ।
ਇਹਦਾ ਕਿੱਥੋਂ ਲੱਭਣਾ ਸੀ ਇਹ?
ਚਲੋ, ਇਹ ਕਰਮ ਆਪੋ ਆਪਣੇ ਆਪਦੇ ਖਾਣ ਦਿਆ ਜਿਵੇਂ ਆਪਣੇ ਖਾਈਦੇ।
ਭਾਜੀ, ਇਹਨਾਂ ਨੂੰ ਨਾਲ ਨਾ ਭੇਜਿਓ ਤੁਸੀਂ।
ਨਹੀਂ ਭੈਣੇ, ਭੇਜਦਾ ਨਹੀਂ ਭੇਜਦਾ।
ਆਣਗੇ ਵੀ ਤੇ ਮੇਰੀ ਬੇਸ਼ੱਕ ਗੱਲ ਕਰਾ ਦਿਓ।
ਕੋਈ ਗੱਲ ਨਹੀਂ ਭੈਣੇ, ਮੈਂ ਕਰਾ ਦੂੰਗਾ। ਹਾਂ ਭੈਣੇ, ਕੀ ਲੱਗਦਾ ਵੀਰਾ ਤੁਹਾਡਾ ਇਹ?
ਮੇਰਾ ਭਰਾ ਆ ਜੀ ਇਹ।
ਅੱਛਾ, ਭਰਾ ਵਾ ਤੁਹਾਡਾ।
ਹਾਂਜੀ।
ਤੇ ਇਹ ਕਿੰਨਾ ਚਿਰ ਹੋ ਗਿਆ ਘਰੋਂ ਇਹਨੂੰ ਗਿਆ ਨੂੰ ਵੀਰ ਨੂੰ?
ਭਾਜੀ, ਮੈਨੂੰ ਇਹਨਾਂ ਨੇ ਜਿੱਦਣ ਤੁਸੀਂ ਵੀਡੀਓ ਪਾਈ ਹੈ ਨਾ ਇੰਸਟਾਗ੍ਰਾਮ ਤੇ, ਉਸ ਤੋਂ ਇੱਕ ਦਿਨ ਪਹਿਲਾਂ ਪਤਾ ਲੱਗਾ ਮੈਨੂੰ।
ਹਾਂਜੀ।
ਮੈਨੂੰ ਨਹੀਂ ਪਤਾ ਸੀਗਾ ਕਿ 8-9 ਦਿਨ ਹੋ ਗਏ ਘਰੋਂ ਗਿਆ ਵਾ।
ਅੱਛਾ।
ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ ਸੀਗਾ ਤੇ ਮੈਨੂੰ ਸਾਡੇ ਪਿੰਡ ਦੇ ਹੀ ਬੰਦੇ ਆ ਤੇ ਕੋਲ ਰਿਸ਼ਤੇਦਾਰ ਸੀਗੇ, ਉਹਨਾਂ ਨੇ ਦੱਸਿਆ ਆ ਕੇ ਕਿ ਤੇਰਾ ਭਰਾ ਹੈ ਨਹੀਂ ਗਾ ਇੱਥੇ, ਕਿਤੇ ਗਿਆ ਆ ਤੇ ਗੁੰਮ ਗਿਆ ਆ, ਵਾਪਸ ਨਹੀਂ ਆਇਆ।
ਹਾਂਜੀ।
ਹਾਂਜੀ। ਤੇ ਮੈਂ ਸ਼ਾਮ ਨੂੰ ਗਈ ਆ 3 ਕੁ ਵਜੇ ਤੇ ਉੱਥੇ ਜਾ ਕੇ ਪੁੱਛਿਆ ਆ, ਉਹ ਕਹਿੰਦੇ ਕਿ ਪਤਾ ਨਹੀਂ ਲੱਗਾ ਹੈਗਾ ਕਿੱਥੇ ਗਿਆ ਆ ਕਿੱਥੇ ਨਹੀਂ।
ਕਿੱਦਣ ਗਏ ਤੁਸੀਂ ਉੱਥੇ?
ਮੈਂ ਗਈ ਉੱਥੇ ਵੀਰਵਾਰ।
ਅੱਛਾ, ਵੀਰਵਾਰ।
ਹਾਂਜੀ, ਵੀਰਵਾਰ ਸ਼ਾਮ ਨੂੰ ਆਏ ਆ ਤੇ ਮੇਰਾ ਆਂਦੇ ਹੋਏ ਐਕਸੀਡੈਂਟ ਹੋ ਗਿਆ। ਤੇ ਸਵੇਰੇ ਜਦ ਸਾਨੂੰ ਰਾਤ ਨੂੰ ਵੀਡੀਓ ਆ ਗਈ ਇੰਸਟਾਗ੍ਰਾਮ ਤੇ ਕਿ ਤੁਹਾਡੇ ਸੇਵਾਦਾਰਾਂ ਦੇ ਪਤਾ ਲੱਗਾ ਕਿ ਅਸੀਂ ਤੁਹਾਡੇ ਨੰਬਰ ਤੇ ਹੀ ਕੰਟੈਕਟ ਕੀਤਾ ਫਿਰ।
ਹਾਂਜੀ, ਆ ਤੁਹਾਡਾ ਆਇਆ ਫੋਨ।
ਹਾਂਜੀ।
ਤੇ ਭੈਣੇ, ਉਹ ਵੀਰ ਜੀ ਹੁਣ ਮੈਨੂੰ ਦੱਸ ਰਹੇ ਸੀ ਕਮੇਟੀ ਵਾਲੇ ਕਿ ਇਹ ਪਿੰਡ ਦੇ ਵਿੱਚ ਇਕੱਲਾ ਰਹਿੰਦਾ ਵਾ, ਰਾਤ ਨੂੰ ਘਰ ਇਕੱਲਾ ਰਹਿੰਦਾ ਵਾ।
ਹਾਂਜੀ।
ਤੇ
ਭਾਜੀ, ਇੱਦਾਂ ਨਾ ਫਿਰ ਮੰਮੀ ਮਾਮਿਆਂ ਦੇ ਰਹਿੰਦੇ ਆ, ਮੰਮੀ ਵੀ ਇਸ ਇਹ ਕੰਡੀਸ਼ਨ 'ਚ ਆ ਤੇ ਡੈਡੀ ਸੀਗੇ ਨਸ਼ੇ ਕਰਦੇ ਸੀ।
ਓਕੇ। ਹਾਂਜੀ।
ਤੇ ਮੈਂ ਵੀ ਦੱਸਾਂ ਕਿ 12 ਸਾਲਾਂ ਦੀ ਸੀ ਜਦੋਂ ਮੇਰੇ ਮਾਮੇ ਲੈ ਗਏ ਸੀਗੇ ਇੱਥੋਂ।
ਓਕੇ।
ਤੇ ਡੈਡੀ ਦੇ, ਹਾਂਜੀ।
ਅੱਛਾ, ਮਦਰ ਵੀ ਮੈਂਟਲੀ ਡਿਸਟਰਬ ਆ? ਮਦਰ ਵੀ ਮੈਂਟਲੀ ਡਿਸਟਰਬ ਆ?
ਹਾਂਜੀ। ਤੇ ਡੈਡੀ ਦੀ ਡੈਥ ਹੋਈ ਤੇ ਡੈਡੀ ਨਸ਼ੇ ਕਰਦਾ ਸੀਗਾ, ਉਹਨਾਂ ਨੇ ਘਰ ਲਬਾਣੇ ਕਿਸੇ ਨੇ ਲਿਖਾ ਲਿਆ, ਵਿੱਚ ਸਾਡੇ ਆਪਣੇ ਵੀ ਨਾਲ ਹੀ ਮੈਟਲ ਸੀਗੇ ਉਹਨਾਂ ਦੇ ਰਲੇ।
ਓਕੇ।
ਹਾਂਜੀ। ਤੇ ਸਾਡੇ ਸਾਰੇ ਪਿੰਡ ਨੇ ਭਾਜੀ ਮਦਦ ਕੀਤੀ ਆ। 1.5 ਲੱਖ ਰੁਪਏ ਉਸ ਬੰਦੇ ਨੇ ਸਾਨੂੰ ਪਾਇਆ ਸੀ ਸਰ।
ਲੁਬਾਣੇ ਨੇ।
ਹਾਂਜੀ। ਤੇ 1.5 ਲੱਖ ਰੁਪਏ ਉਸ ਬੰਦੇ ਨੇ ਸਾਡੇ ਤੋਂ ਲਿਆ ਤੇ ਇੱਕ ਸਾਡੇ ਤਾਈ ਆ, ਇਹ ਆਸਟ੍ਰੇਲੀਆ ਆ, ਉਹਨਾਂ ਨੇ ਨਾਲ ਮੇਰੇ ਤੁਰ ਕੇ ਤੇ ਮਦਦ ਕੀਤੀ। ਸਾਰੇ ਪਿੰਡ ਵਾਲਿਆਂ ਨੇ ਪੈਸਾ ਦਿੱਤਾ ਸਾਨੂੰ, ਸਾਡੇ ਤਾਏ ਚਾਚੇ ਨੇ ਕਿਸੇ ਨੇ ਹੈਲਪ ਨਹੀਂ ਕੀਤੀ।
ਹਾਂਜੀ।
ਤੇ ਹਾਂਜੀ, ਕਿ ਘਰ ਛਡਾ ਲਈਏ ਕਿ ਮੁੰਡਾ ਕੱਲ੍ਹ ਨੂੰ ਆਪਣੇ ਘਰ ਰਹਿ ਸਕੇ।
ਵੀ ਉਹ ਕਰਜ਼ਾ ਲਾਉਣ ਵਾਸਤੇ ਘਰ ਦਾ। ਹਾਂਜੀ, ਹੁਣ ਛਡਾ ਲਿਆ ਘਰ ਕੇ?
ਹਾਂਜੀ, ਘਰ ਛਡਾ ਲਿਆ ਆ ਭਾਜੀ, ਉਹ ਘਰ ਮੇਰੇ ਨਾਂ ਤੇ ਆ।
ਮਤਲਬ ਇਹ ਵੀ ਚਲੋ,
ਮੈਂ ਨਹੀਂ ਚਾਹੁੰਦੀ ਹੈਗੀ ਕਿ ਮੈਂ ਘਰ ਲਵਾਂ। ਜਿੰਨਾ ਚਿਰ ਭਾਜੀ ਇਹਦੀ ਜ਼ਿੰਦਗੀ ਆ, ਘਰ ਇਹਦਾ ਹੀ ਆ।
ਹਾਂਜੀ।
ਮੈਂ ਨਹੀਂ ਘਰ ਲੈਣਾ ਚਾਹੁੰਦੀ। ਉਹ
ਹਾਂਜੀ।
ਮਤਲਬ
ਜਿੱਥੇ ਵੀ
ਨਹੀਂ।
ਤੁਹਾਡੇ ਜਿਹੜਾ ਪਿੰਡ ਆ, ਪਿੰਡ ਤੁਹਾਡੇ ਨੇ ਸਾਰਿਆਂ ਨੇ ਤੁਹਾਡੀ ਮਦਦ।
ਬਹੁਤ ਹੈਲਪ ਕੀਤੀ ਭਾਜੀ, ਕਿਸੇ ਨੇ 100, ਕਿਸੇ ਨੇ 50, ਕਿਸੇ ਨੇ ਹਜ਼ਾਰਾਂ ਤੱਕ ਵੀ ਪਾਏ। ਬਾਹਰੋਂ ਕਲੱਬਾਂ ਵਾਲੇ ਮੁੰਡਿਆਂ ਨੇ ਵੀ ਪੈਸਾ ਪਾਇਆ,
ਚਲੋ
ਹਾਂਜੀ।
10-10 ਹਜ਼ਾਰ ਤੱਕ ਵੀ।
ਇਹ ਤਾਂ ਬਹੁਤ ਵਧੀਆ ਗੱਲ ਆ, ਪਿੰਡ ਵਾਲਿਆਂ ਦਾ ਧੰਨਵਾਦ ਆ ਜਿਨ੍ਹਾਂ ਨੇ ਮਤਲਬ ਸਿਆਸਤ ਤੋਂ ਉੱਪਰ ਉੱਠ ਕੇ ਜਿਹੜੀ ਤੁਹਾਡੀ ਮਦਦ।
ਹਾਂਜੀ। ਇਸ ਟਾਈਮ ਤੇ ਭਾਜੀ ਘਰ ਬਚਿਆ ਤਾਂ ਇਹਦੇ ਮੂੰਹ ਨੂੰ ਬਚਿਆ ਆ, ਨਹੀਂ ਤਾਂ ਘਰ ਨਹੀਂ ਸੀ ਬਚਣਾ।
ਨਹੀਂ, ਚਲੋ ਭੈਣੇ, ਚਲੋ ਧੰਨਵਾਦ ਉਹਨਾਂ ਵੀਰਾਂ ਦਾ, ਉਹਨਾਂ ਭੈਣਾਂ ਦਾ ਜਿਨ੍ਹਾਂ ਨੇ ਤੁਹਾਡੀ ਇਨਸਾਨੀਅਤ ਨਾਤੇ ਹੈਲਪ ਕੀਤੀ ਆ।
ਹਾਂਜੀ। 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 ਹਾਂਜੀ।
ਪਰ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਭੈਣੇ, ਇਹ ਵੀਰਾ ਮੈਂਟਲੀ ਡਿਸਟਰਬ ਸੀਗਾ, ਹਨਾ?
ਹਾਂਜੀ।
ਤੇ ਇਹਦਾ ਅੱਗਾ ਪਿੱਛਾ ਕੋਈ ਨਹੀਂ ਸੀ ਹੈਗਾ, ਮਤਲਬ ਕਿ ਰਾਤ ਨੂੰ ਘਰੇ ਸੌਂਦਾ ਸੀਗਾ, ਇਕੱਲਾ ਸੌਂਦਾ ਸੀਗਾ, ਤੇ ਦਿਨੇ ਚਲੋ ਪ੍ਰਸ਼ਾਦਾ ਪਾਣੀ ਪਿੰਡ ਵਾਲੇ ਛਕਾ ਦਿੰਦੇ ਸੀ ਜਾਂ ਗੁਰੂ ਘਰੋਂ ਹੀ ਛਕ ਲੈਂਦਾ ਸੀਗਾ, ਪਰ ਸ਼ਾਮ ਨੂੰ ਘਰੇ ਚਲ ਜਾਂਦਾ ਸੀਗਾ।
ਹਾਂਜੀ। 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 ਹਾਂਜੀ।
ਪਰ ਇਹ ਮੈਂਟਲੀ ਡਿਸਟਰਬ ਵਾ ਤੇ ਸ਼ਾਮ ਨੂੰ ਤੇ ਇੱਕ ਹਿਸਾਬ ਦਾ ਇਹ ਸਾਰੀ ਦੁਨੀਆ ਤੋਂ ਟੁੱਟ ਜਾਂਦਾ ਸੀਗਾ।
ਹਾਂਜੀ। ਹਾਂਜੀ। ਭਾਜੀ ਇੱਦਾਂ ਆ, ਇਹ ਹੁਣ ਸ਼ੁਰੂ ਤੋਂ ਬੇਗੋਵਾਲ ਵਿੱਚ ਹੀ ਰਿਹਾ ਆ।
ਨਹੀਂ, ਤੁਸੀਂ ਆਪਣੇ ਕੋਲ ਨਹੀਂ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ?
ਕੋਸ਼ਿਸ਼ ਤਾਂ ਭਾਜੀ ਇੱਕ ਸਾਲ ਪਹਿਲਾਂ ਕੀਤੀ ਸੀਗੀ, ਮਹੱਲੇ ਵਾਲਿਆਂ ਨੇ ਨਹੀਂ ਜਾਣ ਦਿੱਤਾ।
ਅੱਛਾ। ਕਿਉਂ ਭੈਣੇ, ਤੇਰਾ ਭਰਾ ਵਾ।
ਕਹਿੰਦੇ ਅਸੀਂ, ਹਾਂਜੀ, ਸਾਡੇ ਨਾਲ ਪੁਲਿਸ ਮੈਂਬਰ ਵੀ ਤੁਰੇ ਸੀਗੇ।
ਅੱਛਾ।
ਉਹਨਾਂ ਨੇ ਕਿਹਾ ਕਿ ਮੁੰਡਾ ਨਹੀਂ ਜਾ ਸਕਦਾ, ਇਹ ਮੁੰਡਾ ਘਰ ਇਹਦਾ ਆ, ਇੱਥੇ ਰਹਿ ਸਕਦਾ, ਸਾਡਾ ਮੁੰਡਾ ਸਾਡਾ ਘਰ ਆ।
ਨਹੀਂ ਭੈਣ, ਇਹ ਵੀਰ ਜੀ, ਤੁਸੀਂ ਤੇ ਵਕੀਲ ਜੇ, ਇਹਦਾ ਕੀ ਕਰਨਾ?
ਪਰ ਉਹ ਤਾਂ ਵੀ ਇਹ ਆ ਵੀ ਜਿਹੜੇ ਜੇ ਵੇਖੋ ਪਿੰਡ ਵਾਲੇ ਕਹਿੰਦੇ ਆ ਵੀ ਸਾਡੇ ਕੋਲੇ ਰਵੇ,
ਹਾਂਜੀ।
ਹਾਂਜੀ।
ਘਰ ਇਹਦਾ ਆ,
ਹਾਂਜੀ।
ਹਾਂਜੀ। ਉਹ ਕਹਿੰਦੇ ਕਿ ਕੁੜੀ ਨੇ ਖੜ ਕੇ ਖਰੇ।
ਨਹੀਂ ਨਹੀਂ, ਪਤਾ ਕੀ ਆ, ਉਹ ਤੇ ਚਲੋ ਕੋਈ
ਦਿਨੇ ਦਿਨੇ ਦਿਨੇ
ਭਾਜੀ ਇਹਦੀ ਰਾਖੀ ਵੀ ਨਹੀਂ ਕੋਈ ਕਰ ਸਕਦਾ,
ਰਿਸਪੌਂਸਿਬਿਲਟੀ ਲਵੇ ਨਾ।
ਬਿਲਕੁਲ।
ਇਹ ਘੁੰਮਦਾ ਬਹੁਤ ਜ਼ਿਆਦਾ।
ਨਹੀਂ, ਚਲੋ ਉਹ ਤੇ ਰਾਖੀ ਵਾਲੀ ਗੱਲ ਹੋ ਗਈ ਨਾ ਵੀ ਚਲੋ ਸਾਰੀ ਦਿਹਾੜੀ ਆਪਾਂ ਇਹਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ, ਪਰ ਜਦੋਂ ਸ਼ਾਮ ਨੂੰ ਘਰੇ ਆਉਂਦਾ, ਸ਼ਾਮ ਨੂੰ ਘਰੇ ਇਹਦਾ ਕੋਈ ਵਾਰਸ ਕੋਈ ਤੇ ਹੋਣਾ ਚਾਹੀਦਾ ਨਾ ਘਰ ਕੋਈ।
ਹਾਂਜੀ। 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 ਹਾਂਜੀ।
ਮਤਲਬ ਕਿ ਮੈਂ ਪਿੰਡ ਵਾਲਿਆਂ ਨੂੰ ਮਾੜਾ ਨਹੀਂ ਕਹਿੰਦਾ, ਚਲੋ ਧੰਨਵਾਦ ਉਹਨਾਂ ਦਾ ਵੀ, ਹਨਾ।
ਭਾਜੀ ਮੈਂ ਸਾਲ ਡੇਢ ਸਾਲ ਉੱਥੇ ਰਹੀ ਸੀਗੀ ਤੇ ਇਹਨੇ ਘਰ ਰਾਤ ਨੂੰ 12 1 ਵਜੇ ਤੱਕ ਘਰ ਆਉਂਦਾ ਸੀਗਾ।
ਪਰ ਹਾਂਜੀ।
ਇਹ ਟਾਈਮ ਨਾਲ ਘਰ ਨਹੀਂ ਵੜਦਾ ਇਹ। ਹੋਣਾ ਤਾਂ ਹੁਣ ਇਹ 8 ਵਜੇ ਆ ਕੇ ਆਪਣੇ ਘਰ ਆ ਜਾਂਦਾ ਹੈ।
ਹਾਂ, ਨਹੀਂ, ਮੰਨ ਕੇ ਚਲੋ ਜੇ ਪਿੰਡ ਵਾਲੇ ਚਲੋ ਜ਼ਿੰਮੇਵਾਰੀ ਸਾਂਭਦੇ ਸੀਗੇ, ਪਰ ਸ਼ਾਮ ਨੂੰ ਕੋਈ ਇਹਦੇ ਫਿਰ ਕੋਲ ਵੀ ਚਾਹੀਦਾ ਸੀ ਨਾ ਰਾਤ ਨੂੰ ਕੋਈ।
ਹਾਂਜੀ। ਹਾਂਜੀ। ਹਾਂਜੀ।
ਚਲੋ ਕੋਈ ਆਪਣੇ ਘਰ ਰੱਖ ਲੈਂਦਾ ਵੀਰ ਨੂੰ, ਜਾਂ ਕੋਈ ਇਹਦੇ ਕੋਲ ਕੋਈ ਜਿਵੇਂ ਸਿਆਣਾ ਬੰਦਾ।
ਉਹ ਭਾਜੀ ਤਾਂ ਕਹਿੰਦੇ ਆ ਕਿ ਮੁੰਡਾ ਅਸੀਂ ਤਾਂ ਸਾਂਭਣਾ, ਸਾਨੂੰ ਜਗ੍ਹਾ ਦਾ ਵੀ ਕਵਰ ਕਰੇ ਸਾਡਾ ਜਿਹੜਾ ਸ਼ਰੀਕਾ ਹੈ।
ਕੌਣ ਕਹਿੰਦੇ ਆ? ਸ਼ਰੀਕਾ ਵੀ ਇਹ ਜਗ੍ਹਾ ਸਾਨੂੰ ਮਿਲ ਜੇ, ਤੇ ਜਗ੍ਹਾ ਤੇ ਪਰ ਤੁਹਾਡੇ ਨਾਮ ਆ।
ਹਾਂਜੀ। ਹਾਂਜੀ। ਜਗ੍ਹਾ ਹੁਣ ਮੇਰੇ ਨਾਂ ਤੇ, ਡੈਡੀ ਤੋਂ ਤਾਂ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੇ ਲੈਣ ਦੀ।
ਉਹਨਾਂ ਨੂੰ ਪਤਾ ਕਿ ਜਗ੍ਹਾ ਤੁਹਾਡੇ ਨਾਮ ਆ?
ਹਾਂਜੀ। ਹਾਂਜੀ, ਸਾਰਿਆਂ ਦੇ ਸਾਹਮਣੇ ਜਦੋਂ ਅਸੀਂ ਲਬਾਣੇ ਤੋਂ ਪੇਪਰ ਲਿਆ ਸੀਗਾ ਤੇ ਪੰਚਾਇਤ ਮੈਂਬਰ ਨਾਲ ਸੀਗੇ, ਸਾਰਿਆਂ ਦੇ ਸਾਈਨ ਹੋਏ ਆ।
ਹਾਂਜੀ। ਤੇ ਹੁਣ ਇਹਨੂੰ ਤੁਸੀਂ ਆਪਣੇ ਕੋਲ ਕਿਉਂ ਨਹੀਂ ਲੈ ਕੇ ਜਾਂਦੇ ਫਿਰ? ਜੇ ਮੰਨ ਕੇ ਚਲੋ ਵੀ ਜਗ੍ਹਾ ਤੁਹਾਡੇ ਨਾਮ ਆ, ਠੀਕ ਹੈ, ਵੀਰ ਰਾਤ ਨੂੰ ਇਕੱਲਾ ਘਰੇ ਰਹਿੰਦਾ ਵਾ, ਤੁਹਾਨੂੰ ਕੀ ਪੁਲਿਸ ਵਾਲੇ ਵੀ ਮੈਂ ਨਾ ਕਿ ਪਿੰਡ ਵਾਲੇ ਵੀ ਕੋਈ ਕਹਿ ਨਹੀਂ ਸਕਦਾ, ਦਾਅਵਾ ਨਹੀਂ ਕਰ ਸਕਦਾ ਕਿ ਯਾਰ ਅਸੀਂ ਇਹਨੂੰ ਨਹੀਂ ਜਾਣ ਦੇਣਾ।
ਭਾਜੀ ਉਹ ਇਸ ਤੌਰ ਤੇ ਕਹਿੰਦੇ,
ਫਿਰ ਵੀਰ ਇਦਾਂ ਹੀ ਹੁੰਦਾ ਨਾ ਕਿ ਜਦੋਂ ਕੋਈ ਸਕੀ ਭੈਣ ਆਪਣੇ ਭਰਾ ਨੂੰ ਲੈਣ ਆਵੇ, ਕਿਉਂਕਿ ਉਹ ਭਰਾ ਦਿਮਾਗੀ ਸਹੀ ਨਹੀਂ ਹੈਗਾ।
ਇਕੱਲੇ ਵੀ ਹੈ ਨਾ, ਉਹ ਵੀ ਮੈਰਿਡ ਆ।
ਨਹੀਂ,
ਭਾਜੀ ਮੈਂ ਮੈਰਿਡ ਆ, ਮੇਰਾ ਹਸਬੈਂਡ ਜਿਹੜੇ ਆ ਉਹ ਵੀ ਦਿਮਾਗੀ ਤੌਰ ਤੇ ਮੈਂਟਲੀ ਅਪਸੈਟ ਦੀ ਦਵਾਈ ਚੱਲਦੀ ਉਹਨਾਂ ਦੀ, ਵੇਵਜ਼ ਹਸਪੀਟਲ ਟਾਂਡੇ ਤੋਂ
ਕਿਉਂਕਿ ਮੈਨੂੰ ਪਿੰਡ ਵਾਲੇ ਵੀਰ ਆਏ ਸੀ ਇੱਥੇ ਲੈਣ, ਮੈਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭੈਣ ਨੂੰ, ਚਲੋ ਭੈਣ ਵਾ, ਬਲੱਡ ਰਿਲੇਸ਼ਨ ਵਾ, ਭੈਣ ਨੂੰ ਪਹਿਲ ਵਾ ਕਿ ਜੇਕਰ ਭੈਣ ਸਾਂਭ ਸਕਦੀ ਹੈ ਤਾਂ ਵੈਲ ਐਂਡ ਗੁੱਡ ਆ, ਜੇ ਨਹੀਂ ਸਾਂਭ ਸਕਦੀ ਫਿਰ ਇਹਦੀ ਵੀਰ ਦੀ ਸੇਵਾ ਸਾਨੂੰ ਦਿੱਤੀ ਜਾਵੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਕੀਤੀ ਮੈਂ ਪ੍ਰੋਫੈਸਰ ਹਾਂ ਜੀ, ਕਾਉਂਸਲਰ ਹਾਂ ਦੇ ਨਾਲ ਕਪੂਰ ਬਿਗਵਾਲ ਨਾ ਇੱਕ ਵਾਰਡ ਵਿੱਚੋਂ।
ਹਾਂਜੀ ਹਾਂਜੀ। ਜੇ ਤੇ ਉਹ ਹਫਤਾ ਇੱਕ ਆਪਾਂ ਉਹਨੂੰ ਦੇ ਦਿੰਦੇ ਹਾਂ ਚੱਲ ਭੈਣ ਨੂੰ, ਜੇ ਤੇ ਉਹ ਆਪ ਆਣ ਕੇ ਲੈ ਜਾਂਦੀ ਆ ਤੇ ਚਲੋ ਵੈਲ ਐਂਡ ਗੁੱਡ ਆ, ਹਨਾ ਜੀ।
ਅੱਛਾ ਜੀ।
ਜੇਕਰ ਨਹੀਂ ਲੈ ਕੇ ਜਾਂਦੀ ਹਨਾ, ਤੇ ਕੋਈ ਗੱਲ ਨਹੀਂ, ਮੈਂ ਇਹਨਾਂ ਤੋਂ ਕਮੇਟੀ ਤੋਂ ਲਿਖਾ ਕੇ ਤੇ ਆਪਾਂ ਇਹਨਾਂ ਨੂੰ ਹੈਂਡਓਵਰ ਕਰ ਦਾਂਗੇ।
ਹਾਂ ਠੀਕ ਹੈ, ਮੈਂ ਆਪਾਂ ਲਿਖ ਕੇ ਦੇ ਦਾਂਗੇ ਇਹਨਾਂ ਨੂੰ।
ਠੀਕ ਆ ਫਿਰ ਉਹ
ਤੇ ਭੈਣ ਕਹਿੰਦੀ ਹੈ ਕਿ ਮੈਂ ਉੱਥੇ ਨਹੀਂ ਪਹੁੰਚਾਉਣਾ ਵੀਰ ਨੂੰ, ਮੈਂ ਮਤਲਬ ਕਿ ਜਾਂ ਤੇ ਮੈਂ ਕੋਲ ਨਹੀਂ ਰੱਖ ਸਕਦੀ ਆਪਣੇ, ਮੈਂ ਚਾਹੁੰਦੀ ਹਾਂ ਕਿ ਮੈਂ ਕਿਸੇ ਓਲਡ ਏਜ ਹੋਮ 'ਚ, ਆਸ਼ਰਮ 'ਚ ਕਿਤੇ ਛੱਡ ਕੇ ਆਵਾਂ।
ਆਸ਼ਰਮ 'ਚ।
ਗੱਲ ਤਾਂ ਇਹ ਹੈ ਨਾ, ਇਹ ਤਾਂ ਪਿੰਡ ਵਾਲਿਆਂ ਦਾ ਤੇ ਇਹਨਾਂ ਦਾ ਫਿਰ ਆਪਸੀ ਬਹਿ ਕੇ ਹੈ ਨਾ।
ਹੂੰ।
ਹੁਣ ਜੇ ਪਿੰਡ ਵਾਲੇ ਜ਼ਿੰਮੇਵਾਰੀ ਚੁੱਕਦੇ ਆ ਵੀ ਅਸੀਂ ਇਹਦੀ ਸੇਵਾ ਸੰਭਾਲ ਕਰਾਂਗੇ ਤੇ ਠੀਕ ਆ, ਫਿਰ ਆਪਾਂ ਨੂੰ ਉਹਨਾਂ ਨੂੰ ਇੱਕ ਵਾਰੀ ਮੌਕਾ ਦੇਣਾ ਚਾਹੀਦਾ ਸੇਵਾ ਸੰਭਾਲ ਦਾ।
ਹਾਂਜੀ ਹਾਂਜੀ। ਹੂੰ।
ਹੁਣ ਜੇਕਰ ਵੇਖੋ ਇੱਕ ਚੀਜ਼ ਆ, ਪਿੰਡ ਵਾਲਿਆਂ ਨੇ ਜੇ ਇਹਨਾਂ ਦੀ ਮਦਦ ਕੀਤੀ ਆ, ਹੈਲਪ ਕੀਤੀ ਆ ਵੀ ਇਹਨਾਂ ਦਾ ਘਰ ਪਹੁੰਚਾਇਆ,
ਨਹੀਂ ਤੁਸੀਂ ਆਪਣੇ ਹੂੰ
ਹਾਂਜੀ
ਤੇ ਜੇ ਉਹ ਫਰਦਰ ਵੀ ਕਹਿੰਦੇ ਆ ਵੀ ਯਾਰ ਵੀ ਅਸੀਂ ਇਹਨਾਂ ਦੀ ਮੁੰਡੇ ਦੀ ਜ਼ਿੰਮੇਵਾਰੀ ਚੁੱਕਾਂਗੇ, ਅਸੀਂ ਇਹਦੀ ਸੇਵਾ ਸੰਭਾਲ ਕਰਾਂਗੇ, ਸਾਂਭ ਕਰਾਂਗੇ, ਠੀਕ ਆ, ਇੱਕ ਵਾਰੀ ਮੌਕਾ ਉਹਨਾਂ ਨੂੰ ਦੇਣਾ ਚਾਹੀਦਾ ਯਾਰ।
ਹੂੰ।
ਜੇ ਮੰਨ ਲਓ ਬੰਦੇ ਵੇਖੋ ਹਰੇਕ ਪਿੰਡਾਂ
ਭਾਜੀ 1 ਸਾਲ ਪਹਿਲਾਂ ਮੌਕਾ ਦਿੱਤਾ।
ਇੱਕ
ਦੇ ਵਿੱਚ ਇਹੋ ਜਿਹੇ ਬੰਦੇ ਬਹੁਤ ਘੱਟ ਹੁੰਦੇ ਆ ਜਿਹੜੇ ਮਤਲਬ ਇਸ
ਹਾਂਜੀ
ਜ਼ਿੰਮੇ
ਤਰ੍ਹਾਂ ਮਤਲਬ ਦੁਨੀਆਂਦਾਰੀ ਤੋਂ ਉੱਪਰ ਉੱਠ ਕੇ ਕਿਸੇ ਦੀ ਮਦਦ ਕਰਨ, ਜ਼ਿੰਮੇਵਾਰੀ ਚੁੱਕਣ ਔਰ ਮਦਦ ਵੀ ਕਿਸੇ ਦੀ ਕਰਨ
ਜ਼ਿੰਮੇਵਾਰੀ ਚੁੱਕਣਾ। ਤੁਸੀਂ ਸੱਚ ਜਾਣਿਓ, 8:05 ਤੇ ਵੀਡੀਓ ਅਪਲੋਡ ਹੋਈ ਹੈ ਤੇ 8:20 ਤੋਂ ਫੋਨ ਆਉਣੇ ਸ਼ੁਰੂ ਹੋ ਗਏ ਮੈਨੂੰ, ਤੇ ਰਾਤ ਦੇ 11 ਵਜੇ ਤੱਕ ਮਿੰਟ ਮਿੰਟ ਬਾਅਦ ਫੋਨ ਆਇਆ ਮੈਨੂੰ।
ਪਿੰਡੋਂ ਇਹਨਾਂ ਦੇ।
ਇੰਨਾ ਉਹਨਾਂ ਦੇ ਫੋਨ ਨਹੀਂ ਆਉਂਦੇ ਜਿਨ੍ਹਾਂ ਦੇ ਮਤਲਬ ਕਿ ਮਾਂ ਪਿਓ ਹੁੰਦੇ ਆ, ਸਭ ਕੁਝ ਹੁੰਦਾ ਵਾ।
ਉਹ ਬਿਲਕੁਲ ਫਿਰ ਠੀਕ ਆ, ਫਿਰ ਪਿੰਡ ਵਾਲਿਆਂ ਨੂੰ ਫਿਕਰ ਤਾਂ ਇਹਦਾ ਹੈ ਨਾ ਵੀ ਬੱਚਾ ਸਾਡਾ ਵਾ ਯਾਰ।
ਹਾਂ ਹਾਂ, ਹੈਗਾ ਫਿਰ। ਤੇ ਭੈਣੇ ਜਿੱਦਾਂ ਆਪਾਂ ਜੇਕਰ ਮੰਨ ਕੇ ਤੁਸੀਂ ਤੁਹਾਡੀ ਚਲੋ ਦਿੱਕਤ ਆ, ਪਰੇਸ਼ਾਨੀ ਆ ਵੀ ਘਰੇ ਤੁਹਾਡੇ ਪ੍ਰੋਬਲਮ ਆ, ਤੇ ਆਪਾਂ ਜੇ ਪਿੰਡ ਵਾਲਿਆਂ ਨੂੰ ਵੀਰਾ ਦੇ ਦਈਏ।
ਜੇ ਭਾਜੀ ਉਹਨਾਂ ਨੂੰ ਦੇਣਾ ਆ ਉਹਨਾਂ ਨਾਲ, ਪਰ ਇੱਕ ਗੱਲ ਕਰਨੀ ਪੈਣੀ ਆ ਕਿ ਇਹਨੂੰ ਪੈਦਲ ਯਾਤਰਾ ਜਾਂ ਕੋਈ ਵੀ ਯਾਤਰਾ ਜਾਂਦੀ ਆ ਕਿਸੇ ਦੇ
ਹਾਂ
ਹਾਂ, ਉਹਦੇ ਨਾਲ ਨਾ ਘੱਲੋ,
ਨਾਲ ਜਾਣ ਨਾ ਦੇਵੋ,
ਹਾਂਜੀ।
ਜਾਣ ਨਾ ਦਿਓ।
ਹਨਾ।
ਹਾਂ ਬਿਲਕੁਲ, ਕਿਉਂਕਿ ਹੁਣ ਤਾਂ ਵੇਖੋ ਆਪਣੇ ਕੋਲੇ ਆ ਗਿਆ, ਮਿਲ ਗਿਆ, ਤੇ ਮੰਨ ਲਓ ਖੁਦਾ ਨਾ ਖਾਸਤਾ ਕਿਤੇ ਹੋਰ ਗਾਂਹ ਪਿਛਾਂਹ ਹੋ ਜੇ।
ਇਹ ਗੱਲ ਭਾਜੀ ਹੋ ਸਕਦੀ। ਹਾਂਜੀ ਇੱਕ ਸਾਲ ਭਾਜੀ ਪਹਿਲਾਂ ਵੀ ਇਹ ਚੱਲ ਗਿਆ ਸੀਗਾ, ਡੈਡੀ ਜਿੰਦੇ ਸੀਗੇ ਤੇ ਉਦੋਂ ਚਿੰਤਪੁਰਨੀ ਗਏ ਸੀਗੇ ਤੇ ਉੱਥੋਂ ਜੰਗਲਾਂ ਦੇ ਵਿੱਚ ਇਹ ਚੱਲ ਗਿਆ।
ਹਾਂ।
ਉੱਥੋਂ ਵੀ ਇੰਸਟਾਗ੍ਰਾਮ ਤੇ ਇਹਦੀ ਵੀਡੀਓ ਚਾੜੀ ਸੀਗੀ ਤੇ ਫਿਰ ਇਹ ਲੱਭਿਆ ਸੀਗਾ।
ਅੱਛਾ।
ਤੂੰ ਵੀ ਕਰਕੇ ਜਾਇਆ ਨਾ ਕਰ ਕਿਸੇ ਪਿੰਡ ਜਾਇਆ।
ਭਾਜੀ ਇਹ ਤਾਂ ਬਹੁਤ ਘੁੰਮਦਾ, ਬਹੁਤ ਜ਼ਿਆਦਾ, ਘਰ ਨਹੀਂ ਬਹਿੰਦਾ।
ਇਹਦੇ ਦਿਮਾਗ।
ਪਿੰਡ ਦੇ ਵਿੱਚ ਵੇਖੋ, ਪਿੰਡ ਦੇ ਵਿੱਚ ਘੁੰਮੇ ਕੋਈ ਮਸਲਾ ਨਹੀਂਗਾ।
ਹਾਂਜੀ।
ਜਿਵੇਂ ਭੇਜਿਆ ਨਹੀਂ ਭੇਜਿਆ, ਜਿੱਥੇ ਮਰਜ਼ੀ ਚਲੇ ਜੇ, ਰਾਤ ਨੂੰ ਉਹਨੇ ਘਰੇ ਆਉਣਾ।
ਹਾਂ, ਉਹ ਸੇਮ ਉਹ ਕੇਸ ਹੈ, ਸੇਮ ਉਹ ਕੇਸ ਹੈ।
ਹੁਣ ਭਾਜੀ ਜੇ ਤੁਸੀਂ ਕਹੋ ਤੇ
ਲੋਕਲ ਏਰੀਆ ਸਾਰਾ ਪਤਾ ਇਹਨੂੰ।
ਹਾਂ
ਮੈਂ ਖੁੱਡੇ ਵੀ ਨਹੀਂ ਰੱਖ ਸਕਦੀ, ਉੱਥੇ ਲੈਣ ਦਾ ਖਤਰਾ।
ਬਿਲਕੁਲ।
ਇਸ ਬੰਦੇ ਦੀ ਰਾਖੀ ਨਹੀਂ ਮੈਂ ਕਰ ਸਕਦੀ ਹਰ ਦਮ, ਕਿਉਂ ਮੈਂ ਕਰਦੀ ਆ ਸਿਲਾਈ ਦਾ ਕੰਮ, ਮੈਨੂੰ ਘਰੋਂ ਕੰਮ ਲੈਣ ਵੀ ਜਾਣਾ ਪੈਣਾ, ਦੇਣ ਵੀ ਜਾਣਾ ਪੈਣਾ।
ਫਿਰ ਇਹ ਆ ਭੈਣਾ, ਵੇਖੋ ਜੇ ਪਿੰਡ ਵਾਲੇ ਤੁਹਾਡੇ ਜ਼ਿੰਮੇਵਾਰੀ ਦੀ ਚੁੱਕਦੇ ਆ, ਆਪਾਂ ਉਹਨਾਂ ਨੂੰ ਇੱਕ ਵਾਰੀ ਬੁਲਾ ਕੇ ਉਹਨਾਂ ਨੂੰ ਕਹਿੰਦੇ ਵੀਰ ਤੁਸੀਂ ਲੈ ਜਾਓ, ਠੀਕ ਆ।
ਹਾਂਜੀ।
ਹਾਂ, ਇਹਨਾਂ ਵੀ ਫੋਲੋ ਅਪ ਤੁਸੀਂ ਵੀ ਰੱਖਿਓ, ਅਸੀਂ ਵੀ ਰੱਖਾਂਗੇ ਥੋੜ੍ਹਾ ਜਿਹਾ ਫੋਲੋ ਅਪ, ਹੈ ਨਾ।
ਹਾਂਜੀ।
ਐਗਰੀ।
ਅਤੇ ਜੇ ਆਪਾਂ ਨੂੰ ਮਤਲਬ ਠੀਕ ਆ, ਅਗਲੇ ਜ਼ਿੰਮੇਵਾਰੀ ਵਧੀਆ ਨਿਭਾਉਂਦੇ ਆ ਤਾਂ ਠੀਕ ਆ। ਫਿਰ ਆਪਦੇ ਵੇਖੋ ਪਤਾ ਕੀ, ਰਾਤ ਨੂੰ ਜੇ ਬੰਦਾ ਆਪਦੇ ਘਰੇ ਚਲੇ ਜਾਂਦਾ ਨਾ, ਮਤਲਬ ਉਹਨੂੰ ਇਹਨੂੰ ਇੰਨੀ ਤਾਂ ਸਮਝ ਹੈ ਵੀ ਆਹ ਮੇਰਾ ਘਰ ਆ।
ਹਾਂਜੀ, ਰੋਟੀ ਹਾਂਜੀ। ਸਮਝ ਭਾਜੀ ਸਾਰੀ ਆ, ਸਾਰਾ ਪਿੰਡ ਘੁੰਮ ਆਊਗਾ ਨਾ ਰਾਤ ਨੂੰ ਆਪਣੇ ਘਰੇ।
ਹਾਂ, ਸਿਰਫ ਆਪਾਂ ਉਹਨਾਂ ਨੂੰ
ਆਪਣਾ ਲੋਕਲ ਏਰੀਆ ਨੂੰ ਸਾਰਾ ਪਤਾ।
ਹਾਂਜੀ।
ਕਮੇਟੀ ਵਾਲਿਆਂ ਨੂੰ ਇੰਨੀ ਗੱਲ ਬੇਨਤੀ ਕਰ ਲਾਂਗੇ ਵੀ ਕਿਤੇ ਵੀ ਕੋਈ ਯਾਤਰਾ ਜਾਣੀ ਹੈ, ਜਾਂ ਤਾਂ ਇਹਨੂੰ ਇੱਕ ਬੰਦਾ ਜ਼ਿੰਮੇਵਾਰੀ ਨਾਲ ਆਪਦੇ ਨਾਲ ਲੈ ਕੇ ਜਾਓ, ਉਹ ਬੰਦਾ ਨਾਲ ਲੈ ਕੇ ਆਵੇ, ਠੀਕ ਆ।
ਇਹਨੂੰ ਨਹੀਂ ਜਾਣ ਦੇਣਾ।
ਵੀ ਜਿਹੜੀ ਆ ਹੁਣ ਸਮੱਸਿਆ ਆਈ ਆ ਵੀ ਇਹਨੂੰ ਯਾਤਰਾ ਤੇ ਗਿਆ ਰਹਿ ਗਿਆ, ਉਹ ਚੀਜ਼ ਨਾ ਹੋਵੇ।
ਹਾਂਜੀ।
ਹਾਂ, ਭੈਣ ਨੂੰ
ਤੇ ਪਹਿਲੀ ਗੱਲ ਇਹਨੂੰ ਜਾਣ ਨਾ ਦਿਓ ਯਾਰ, ਪਿੰਡ 'ਚ ਹੀ ਰੱਖੋ
ਇਹੋ ਡਰ ਆ ਕਿ ਉਹਨਾਂ ਤੋਂ ਕੋਈ ਦਿੱਕਤ ਨਹੀਂ ਹੈ, ਇਹੋ ਡਰ ਆ ਕਿ ਕਿਤੇ ਕੱਲ ਨੂੰ ਫੇਰ ਕਿਤੇ ਗੁੰਮ ਨਾ ਕਿਤੇ ਹੋ ਜੇ।
ਯਾਰ। ਆਪਾਂ ਇਹ ਤਾਂ ਉਹਨਾਂ ਨਾਲ ਜ਼ਿੰਮੇਵਾਰ ਬੰਦੇ ਆ ਜਿਨ੍ਹਾਂ ਨੇ
ਹਾਂਜੀ।
ਹੂੰ।
ਵੇਖੋ 20 ਮਿੰਟਾਂ ਦੇ ਵਿੱਚ ਬੰਦਿਆਂ ਨੇ ਫੋਨ ਕਰਨਾ ਸ਼ੁਰੂ ਕਰਤਾ।
ਹਾਂਜੀ ਹਾਂਜੀ। ਭਾਜੀ ਜਿਹੜੇ ਉੱਥੇ ਦੇ ਮੁੰਡੇ ਆ ਨਾ,
ਮਤਲਬ ਯਾਰ ਅਗਲਿਆਂ ਬੰਦੇ ਨੂੰ ਇੱਕ ਚੀਜ਼ ਤਾਂ ਕਲੀਅਰ ਆ ਵੀ ਉਹਨਾਂ ਨੂੰ ਇਸ ਬੱਚੇ ਦੀ ਫਿਕਰ ਆ
ਭਾਜੀ ਹੀਰੇ ਵੀਰ, ਉਹਨਾਂ
ਜਿਹੜੇ ਲਬਾਣਿਆਂ ਦੇ,
ਵੀ ਬੱਚਾ ਸਾਡਾ ਕਿੱਥੇ ਆ।
ਨੇ ਨਾ, ਮੇਰੀ ਗੱਲ ਸੁਣਿਓ, ਉਹਨਾਂ ਨੇ ਟੀਮਾਂ ਬਣਾ ਬਣਾ ਕੇ ਕੋਈ ਇੱਧਰ ਚਲੇ ਗਿਆ, ਕੋਈ ਇੱਧਰ ਇਹਨੂੰ ਚਲੇ ਗਿਆ, ਦਿਨ ਰਾਤ। ਜੇ ਇਹ ਸਿਰਫ 2-3 ਦਿਨ ਹੋ ਗਏ ਇਹਨੂੰ ਗਵਾਚੇ ਨੂੰ, ਤੇ ਅਗਲੇ ਦਿਨ ਕਿ 300 ਪੋਸਟਰ ਛਪਾਉਣਾ ਦੇਤਾ ਸੀ ਇਹਨਾਂ ਨੇ ਵੀ।
ਭਾਜੀ ਲਬਾਣਿਆਂ ਦੇ ਮੁੰਡੇ ਇਹਦੇ ਨਾਲ ਕਰਦੇ ਬਹੁਤ ਆ ਉੱਥੇ ਦੇ।
ਹਾਂ, ਬਹੁਤ ਜ਼ਿਆਦਾ ਕਰਦੇ ਆ।
ਖਾਣ ਪੀਣ ਦਾ, ਕੱਪੜੇ ਨਾਲ ਕੱਪੜਾ, ਖਾਣ ਪੀਣ ਨੂੰ ਹਰ ਇੱਕ ਚੀਜ਼ ਇਹਨੂੰ ਮਿਲਦੀ ਹੈ।
ਫਿਰ ਤਾਂ ਵੇਖੋ ਚੰਗੀ ਗੱਲ ਆ, ਪਿੰਡ ਦੇ ਵਿੱਚ
ਹਾਂਜੀ।
ਇੱਕ ਵੀਰ ਆ, ਇੱਕ
ਹਾਂਜੀ, ਇੱਕ
ਵਧੀਆ ਗੱਲ ਆ ਜੀ, ਪਿੰਡ ਦੇ ਪਿੰਡ ਵਾਲੇ
ਵੀਰ ਇਹਨਾਂ ਦੇ,
ਡੈਡੀ ਦੇ ਮੂੰਹ ਨੂੰ ਤੇ ਇੱਕ ਇਹਦੇ ਮੂੰਹ ਨੂੰ
ਲੋਕ ਜੁੜੇ ਨੇ
ਇੱਕ ਵੀਰ ਇਹਨਾਂ ਦੇ ਨਾਲ ਆਇਆ, ਇਹ ਮਤਲਬ ਕਿ ਜਿਹੜੀ ਕੱਲ ਉਦੋਂ ਟੀਮ ਆਈ ਲੈਣੇ ਨੂੰ, ਉਹਨਾਂ ਦੇ ਨਾਲ ਆਇਆ।
ਬਸ।
ਉਹ ਦਿਨ ਰਾਤ ਇਹਨੂੰ ਮਤਲਬ ਕਿ ਨਹਾਉਣਾ ਧੋਣਾ, ਖਾਣਾ ਪੀਣਾ, ਉਹ ਸਭ ਕੁਝ ਮਤਲਬ ਕਿ ਉਹਦੀ ਟੈਨਸ਼ਨ।
ਤੇ ਠੀਕ ਆ। ਫਿਰ ਆਪਾਂ ਉਹਨਾਂ ਨੂੰ ਬੁਲਾ ਕੇ ਤੁਸੀਂ ਕਹੋ ਵੀ ਭਾਈ ਆਹ ਵੇਖੋ ਕਿਤੇ ਯਾਤਰਾ ਤੇ ਨਾ ਜਾਣ ਦਿਓ ਇਹਨਾਂ ਨੂੰ, ਕਿਸੇ ਦੇ ਨਾਲ ਵੀ।
ਹਾਂ। ਤੇ ਭੈਣੇ ਜੀ, ਭੈਣੇ, ਇਹ ਵਿਆਹੇ ਕਿੱਥੇ ਤੁਸੀਂ?
ਮੈਂ ਖੁੱਡੇ ਵਿਆਹੀ ਭਾਜੀ, ਟਾਂਡੇ ਦੇ ਨਾਲ।
ਇਹ ਕਿੱਥੇ ਪੈਂਦਾ? ਅੱਛਾ, ਤੇ ਕਿੰਨੇ ਭੈਣ ਭਰਾ ਤੁਸੀਂ?
ਹਾਂਜੀ, ਦੋ ਹੀ ਆ ਭਾਜੀ।
ਅੱਛਾ, ਦੋਵੇਂ ਹੀ।
ਹਾਂਜੀ।
ਤੇ ਮੰਮੀ ਡੈਡੀ ਕਦੀ ਕਦੋਂ?
ਡੈਡੀ ਦੀ ਡੈਥ ਹੋ ਗਈ ਆ ਤੇ ਮੰਮੀ ਮਾਮਿਆਂ ਦੇ ਹੀ
ਅੱਛਾ।
ਮਾਤਾ ਨੇ ਦੱਸ ਦਿੱਤਾ
ਰਹਿੰਦੀ ਹੈ।
ਅੱਛਾ
ਵੀ ਮਾਤਾ ਵੀ ਥੋੜ੍ਹੀ
ਮੰਮੀ ਵੀ ਐਸੀ ਕੰਡੀਸ਼ਨ।
ਅੱਛਾ ਅੱਛਾ। ਡੈਡੀ ਦੀ ਕਦੋਂ ਕਦੀ ਡੈਥ ਹੋਈ?
ਡੈਡੀ ਦੀ 2018 ਚ।
18 ਚ।
ਹਾਂਜੀ।
ਤੇ 2018 ਤੋਂ ਫਿਰ ਇਕੱਲਾ ਹੀ ਰਹਿੰਦੇ ਉੱਥੇ?
ਮੈਂ ਵੀ 2-3 ਸਾਲ ਭਾਜੀ ਉੱਥੇ ਰਹੀ ਹਾਂ।
ਅੱਛਾ ਅੱਛਾ, ਮਤਲਬ ਕਿ ਮੈਰਿਜ ਬਾਅਦ ਚ ਹੋਈ ਕਿ ਜਾਂ ਮੈਰਿਜ ਤੋਂ ਬਾਅਦ ਰਹੇ?
ਹਾਂਜੀ। ਨਹੀਂ ਨਹੀਂ, ਮੈਰਿਜ ਪਹਿਲਾਂ ਹੋਈ ਮੇਰੀ।
ਓਕੇ।
ਹਾਂਜੀ, 2009 ਚ ਮੈਰਿਜ ਹੋਈ ਮੇਰੀ।
ਤੇ ਇਹ ਕਿੱਦਾਂ ਵੀਰ ਜਮਾਂਦਰੂ ਅਪਸੈਟ ਆ ਕਿ ਜਾਂ?
ਇਹਨੂੰ ਭਾਜੀ ਸੀਗਾ ਇਹ 7 ਕਿ 8 ਸਾਲ ਦਾ ਸੀ, ਇਹਨੂੰ ਮਿਰਗੀ ਦਾ ਦੌਰਾ ਪਿਆ ਸੀਗਾ ਤੇ ਇਹਦੇ ਮੂੰਹ ਚੋਂ ਝੱਗ ਨਿਕਲਣ ਲੱਗ ਪਈ ਸੀ ਤੇ ਡੈਡੀ ਤੋਂ ਇਹਦੀ ਉਹ ਕੰਡੀਸ਼ਨ ਦੇਖ ਨਹੀਂ ਹੋਈ, ਉਹ ਵੀ ਨਹੀਂ ਕੀਤੀ ਹੈਗੀ, ਦੇਖਭਾਲ ਵੀ ਨਹੀਂ ਕੀਤੀ।
ਅੱਛਾ ਜੀ। ਹਾਂਜੀ। ਵੀ ਟੇਕ ਕੇਅਰ ਨਹੀਂ ਹੋਈ।
ਹਾਂਜੀ, ਉਹਨਾਂ ਨੂੰ ਸਿਰਫ ਆਪਣੇ ਨਸ਼ੇ ਤੱਕ ਮਤਲਬ ਸੀਗਾ।
ਵਾਹਿਗੁਰੂ।
ਤੇ ਪ੍ਰਾਪਰਟੀ ਇਹਦੀ ਮਤਲਬ ਕਿ ਤੁਹਾਡੀ ਤੇ ਉਹ ਤਿੰਨ ਮਰਲੇ ਆ, ਇੱਕ ਹੋਰ ਵੀ?
3.5 ਮਰਲੇ ਭਾਜੀ ਘਰ ਦੀ ਜਗ੍ਹਾ।
ਸਾਡੇ ਤੇ ਘਰ ਘਰ ਵਾ।
ਹਾਂਜੀ।
ਠੀਕ ਹੈ। ਨਹੀਂ ਚਲੋ ਭੈਣੇ, ਇੱਕ ਗੱਲ ਮੈਂ, ਮੇਰੀ ਗੱਲ ਦਾ ਭੈਣ ਗੁੱਸਾ ਨਾ ਕਰੀ।
ਹਾਂਜੀ, ਨਹੀਂ ਨਹੀਂ।
ਚਲੋ ਤੁਹਾਡੀ ਇੱਕ ਮਜਬੂਰੀ ਸੀਗੀ ਕਿ ਤੁਸੀਂ ਆਪਣੇ ਭਰਾ ਨੂੰ ਆਪਣੇ ਕੋਲ ਰੱਖ ਕੇ ਸੰਭਾਲ ਨਹੀਂ ਸਕਦੇ, ਪਰ ਤੁਸੀਂ ਇੱਕ ਗੱਲ ਝੂਠ ਨਹੀਂ ਮਾਰਨੀ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਲਾਸਟ ਟਾਈਮ ਮੈਨੂੰ ਕਦੋਂ ਮਿਲੇ ਜੀ?
ਲਾਸਟ ਟਾਈਮ ਭਾਜੀ 2 ਮਹੀਨੇ ਹੋਏ ਹਜੇ।
ਹੈ?
2 ਮਹੀਨੇ ਹੋਏ।
ਅੱਛਾ, 2 ਮਹੀਨੇ।
ਹਾਂਜੀ।
ਕਿੰਨੇ ਚਿਰ ਬਾਅਦ ਪੇਕੇ ਆਉਂਦੇ ਸੀਗੇ?
ਮੈਂ 2 ਮਹੀਨਿਆਂ ਬਾਅਦ, ਮਹੀਨੇ ਡੇਢ ਮਹੀਨੇ ਬਾਅਦ ਗੇੜਾ ਮਾਰਦੀ।
ਗੇੜਾ ਮਾਰਦੇ ਨਾ ਮਹੀਨੇ ਡੇਢ ਮਹੀਨੇ ਬਾਅਦ।
ਹਾਂਜੀ। ਹਾਂਜੀ।
ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਜਿਹੜੀ ਉਹ ਟੀਮ ਆਈ ਸੀ, ਉਹਨਾਂ ਦੀ ਜ਼ਬਾਨੀ ਇੱਕ ਭੈਣ ਕਦੀ ਆਈ ਨਹੀਂ ਮਤਲਬ। ਇਹਨਾਂ ਦੇ ਪਰਿਵਾਰ ਵਾਲੇ ਨੇ?
ਇਹਨਾਂ ਦੇ ਪਰਿਵਾਰ 'ਚ ਕੋਈ ਨਹੀਂ, ਕੋਈ ਨਹੀਂ।
ਅੱਛਾ, ਕੋਈ ਨਹੀਂ ਹੈਗਾ। ਅੱਛਾ।
ਇੱਕ ਭੈਣ ਹੈ ਪਰ ਉਹ ਨਹੀਂ ਆਉਂਦੀ, ਨਹੀਂ ਆਉਂਦੀ।
ਅੱਛਾ, ਭੈਣ ਆਉਂਦੀ ਨਹੀਂ ਆ।
ਤੁਹਾਨੂੰ ਮੈਂ ਬਾਹਰ ਆਪਣੀ ਆਸਟ੍ਰੇਲੀਆ ਵਾਲੀ ਤਾਈ ਨਾਲ ਗੱਲ ਕਰਾਵਾਂ?
ਇਹ ਭੈਣੇ ਮੈਂ ਨਹੀਂ ਕੁਝ ਕਹਿ ਰਿਹਾ ਹੈ ਨਾ।
ਨਹੀਂ ਨਹੀਂ, ਤਾਈ ਗਈ ਆ 16 ਤਰੀਕ ਨੂੰ ਬਾਹਰ ਲੋਹੜੀ ਦੇ।
ਹਾਂ। ਹਾਂਜੀ ਹਾਂਜੀ।
ਠੀਕ ਆ, 16 ਤਰੀਕ ਨੂੰ ਬਾਹਰ ਗਈ ਹੈ ਤੇ 16 ਤਰੀਕ ਨੂੰ ਮੈਂ ਇਹਨੂੰ ਮਿਲ ਕੇ ਆਈ ਪਾਰਕ ਦੇ ਵਿੱਚ। ਪੁੱਛ ਲਓ, ਪੈਸੇ ਦਿੱਤੇ ਸੀ ਨਾ, 200 ਰੁਪਈਆ ਮੈਂ ਇਹਨੂੰ ਪਾਰਕ 'ਚ ਦੇ ਕੇ ਆਈ।
ਹੂੰ। ਪਰ ਉਹ ਪਿੰਡ ਵਾਲੇ ਕਹਿੰਦੇ ਕਿ ਸਾਨੂੰ ਵੀ ਆਉਂਦੀ ਨਹੀਂ ਉਹ ਭੈਣ, ਕਦੀ ਮਿਲ ਨਹੀਂ ਆਈ। ਮੈਂ ਵੀ ਤੋਂ ਵੀਡੀਓ ਆ ਸਾਰੀ, ਮੈਂ ਵਿੱਚ ਦਿਖਾਊਂਗਾ ਵੀ।
ਚਲੋ ਭਾਜੀ, ਪਰਮਾਤਮਾ ਜਾਣਦਾ।
ਹਾਂ, ਚਲੋ ਧੰਨਵਾਦ ਭੈਣ ਤੁਹਾਡਾ।
ਭਾਜੀ ਮੈਂ ਵੀ ਫੈਮਿਲੀ ਵਾਲੀ ਆ, ਉਹਨੂੰ ਕੁੜੀ ਵੀ ਬਰਾਬਰ ਦੀ ਹੁੰਦੀ ਆ, ਘਰ ਦੇ ਵਿੱਚ 100 ਕੰਡੀਸ਼ਨਾਂ ਹੁੰਦੀਆਂ।
ਹੂੰ
ਜਦੋਂ ਮੇਰਾ ਟਾਈਮ ਲੱਗਦਾ ਮੈਂ ਜ਼ਰੂਰ ਜਾਂਦੀ ਆ।
ਹੂੰ।
ਜੇ ਕਹਿਣ ਕਿ ਰੋਜ਼ ਕੁੜੀ ਗੇੜਾ ਮਾਰੇ, ਭਾਜੀ ਰੋਜ਼ ਵੀ ਨਹੀਂ ਜਾ ਹੁੰਦਾ।
ਹਾਂ, ਰੋਜ਼ ਤਾਂ ਨਹੀਂ, ਚੱਲ ਦੋ
ਹਾਂਜੀ।
ਨਹੀਂ, ਉਹ ਤਾਂ ਵੇਖੋ ਜੀ, ਆਪਾਂ
ਹੀ 2 ਮਹੀਨੇ। ਹਾਂ,
ਹਾਂਜੀ।
ਸਾਰੀ ਫੈਮਿਲੀ ਵਾਲੇ ਆ, ਰੋਜ਼ ਜਦੋਂ ਬੰਦੇ ਦਾ
ਨਹੀਂ ਗੇੜਾ
ਜਦੋਂ ਭਾਜੀ ਬੰਦਾ ਵੀ ਮੈਂਟਲੀ ਅਪਸੈਟ ਆ।
ਵਿਆਹ ਹੋ ਜਾਂਦਾ ਨਾ, ਨਹੀਂ ਨਿਕਲਿਆ ਜਾਂਦਾ ਰੋਜ਼।
ਕਿੰਨਾ ਪੇਕਾ ਪਿੰਡ ਤੁਹਾਡੇ ਤੋਂ ਕਿੰਨਾ ਦੂਰ ਆ?
ਹੋਣਾ ਘੰਟੇ ਡੇਢ ਘੰਟੇ ਦਾ ਰਸਤਾ।
ਅੱਛਾ, ਘੰਟੇ ਡੇਢ ਘੰਟੇ।
ਹਾਂਜੀ।
ਆਹੋ ਵੀ ਚਲੋ
ਆ ਰੋਜ਼ ਵੀ ਨਹੀਂ ਆਇਆ ਜਾ ਸਕਦਾ।
ਹਾਂਜੀ।
ਰੋਜ਼ ਨਹੀਂ ਆ ਸਕਦੇ, ਮਤਲਬ ਘੱਟ ਤੋਂ ਘੱਟ ਮਹੀਨਾ ਤੇ ਆ ਜਾਣਾ, ਮਹੀਨਾ ਜਾਂ 2 ਮਹੀਨੇ।
ਚਲੋ ਇਹ ਹੈ ਵੀ ਤੁਸੀਂ ਵੀ ਨਾ ਥੋੜ੍ਹਾ ਜਿਹਾ ਬੇਨਤੀ ਹੈ ਵੀ ਥੋੜ੍ਹਾ ਜਿਹਾ ਫੋਲੋ ਅਪ ਰੱਖੋ, ਤੁਸੀਂ ਵੀ
ਹਾਂਜੀ।
ਹਾਂਜੀ।
ਮਿਲੋ। ਮਤਲਬ ਇਹਦੀ ਕੰਡੀਸ਼ਨ ਹੈ ਜਿਹੜੀ, ਉਹ ਕਿਸੇ ਡਾਕਟਰ ਨੂੰ ਵਿਖਾ ਕੇ ਸਹੀ ਵੀ ਹੋ ਸਕਦੀ ਆ, ਕਿਉਰੇਬਲ ਆ।
ਹਾਂ, ਕਿਤੇ ਮੈਡੀਸਿਨ ਇਹਦੀ ਕਿਤੇ ਚੱਲਦੀ ਸੀ ਪਹਿਲਾਂ ਕਿਤੇ ਕਿਤੇ, ਕਿੱਦਾਂ ਨਹੀਂ?
ਭਾਜੀ ਕਿਤੇ ਵੀ ਨਹੀਂ ਮੈਡੀਸਨ ਚੱਲਦੀ ਹੈਗੀ।
ਕਿਤੇ ਨਹੀਂ ਚੱਲਦੀ।
ਅੱਛਾ, ਉਹ ਇੱਕ ਉਹਨਾਂ ਨੇ ਨਾ ਉਹਨਾਂ ਨੂੰ ਕਹਿ ਕੇ, ਜਿਹੜੇ ਕਮੇਟੀ ਮੈਂਬਰ ਆ ਉਹਨਾਂ ਨੂੰ ਕਹਿ ਕੇ ਉਹਨਾਂ ਨੂੰ ਕਹੋ ਵੀ ਡਾਕਟਰੀ ਇਲਾਜ ਵੀ ਇਹਦਾ ਸ਼ੁਰੂ ਕਰਾਓ।
ਹਾਂਜੀ, ਮੈਂ ਵੀ ਝੂਠ ਬੋਲੀ ਜਾਵਾਂ, ਕਿਤੋਂ ਦਵਾਈ ਖਵਾਈ ਕਦੀ ਕਿਤੋਂ ਨਹੀਂ ਕਿਤੋਂ।
ਮਤਲਬ ਜਿਸ ਹਿਸਾਬ ਨਾਲ ਇਹਦੀ ਕੰਡੀਸ਼ਨ ਆ, ਡਾਕਟਰੀ ਮੈਡੀਸਨ ਦੇ ਨਾਲ ਸੈੱਟ ਹੋ ਸਕਦਾ ਬੰਦਾ। ਵੀ ਚਾਹੀਦਾ ਵਾ ਇੱਕ ਵੀ ਜਿਹੜਾ ਇਹਨੂੰ ਮੈਡੀਸਨ ਖਵਾਵੇ ਵੀ ਪ੍ਰੋਪਰ।
ਸਾਡੇ ਨਾਲ ਜਿੱਦਣ ਤੁਸੀਂ ਵੀਰੇ ਬਾਰੇ ਪਿੰਡ ਗਏ ਸੀਗੇ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਵੀਰਾ ਗੁੰਮ ਹੋ ਗਿਆ?
ਇੱਥੇ ਮੇਰੇ ਸਹੁਰਿਆਂ ਦੇ ਨਾ ਜਿਹੜੇ ਹੈਗੇ ਆ, ਉਹਨਾਂ ਦੀ ਰਿਸ਼ਤੇਦਾਰੀ, ਮੇਰੇ ਚਾਚੇ ਦਾ ਸਾਂਢੂ ਸੀਗਾ।
ਅੱਛਾ ਜੀ।
ਤੇ ਉਹਨਾਂ ਨੇ ਘਰ ਆ ਕੇ ਦੱਸਿਆ ਸੀਗਾ ਕਿ ਤੇਰਾ ਭਰਾ ਗੁੰਮ ਹੋ ਗਿਆ। ਮੈਨੂੰ ਵੀਰਵਾਰ ਦੱਸਿਆ ਤੇ ਮੈਂ ਵੀਰਵਾਰ ਸ਼ਾਮ ਨੂੰ ਹੀ ਚੱਲ ਗਈ। ਤੇ ਜਦੋਂ ਉੱਥੇ ਜਾ ਕੇ ਦੇਖੋ ਭਾਜੀ, ਜਦੋਂ ਮੁੰਡਾ ਘਰੋਂ ਗਾਇਬ ਹੋਇਆ, ਤੁਸੀਂ ਮੇਨ ਗੱਲ ਦੱਸੋ, ਇਹ ਘਰ ਨੂੰ ਜਿੰਦਾ ਲਾ ਕੇ ਆ ਸਕਦਾ?
ਅੱਛਾ ਜੀ। ਇਹਦੇ ਕੋਲ ਚਾਬੀਆਂ ਸੀਗੀਆਂ।
ਜਿੰਦਾ ਲਾਇਆ ਸੀ ਘਰ ਨੂੰ? ਤੂੰ ਲਾਇਆ ਸੀਗਾ?
ਚਾਬੀਆਂ ਇਹਦੇ ਭੈਣੇ ਪਾਕਟ ਚੋਂ ਨਿਕਲੀਆਂ।
ਹਾਂ।
ਤੇ ਇਹ ਘਰ ਨੂੰ ਜਿੰਦਾ ਲੱਗਾ ਸੀਗਾ ਤੇ ਮੈਂ ਪੁੱਛਿਆ ਜਾ ਕੇ, ਮੈਂ ਕਿਹਾ ਜਿੰਦਾ ਕਿਹਨੇ ਲਾਇਆ? ਕਹਿੰਦੇ ਸਾਨੂੰ ਨਹੀਂ ਪਤਾ ਹੈਗਾ। ਫਿਰ ਮੈਂ ਜਿੰਦਾ ਤੋੜ ਕੇ ਆਪ ਦੂਜਾ ਜਿੰਦਾ ਲਾ ਕੇ ਆਈ।
ਓਕੇ। ਘਰੇ ਸਮਾਨ ਸਮੂਨ ਸਾਰਾ ਜੋ ਦੇਖਿਆ ਮਾੜਾ?
ਸਮਾਨ ਭਾਜੀ ਕੁਛ ਵੀ ਨਹੀਂ ਹੈਗਾ, ਬੈੱਡ ਆ ਤੇ ਜਾਂ ਇਹਦੇ ਕੱਪੜੇ ਆ।
ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਮਗਰੋਂ ਕੋਈ ਡਿਸਟਰਬ ਤਾਂ ਨਹੀਂ ਆਇਆ ਮਗਰ ਕੋਈ ਚੀਜ਼?
ਹਾਂਜੀ। ਨਹੀਂ ਨਹੀਂ ਭਾਜੀ, ਕੁਛ ਵੀ ਨਹੀਂ। ਸਮਾਨ ਜਿਹੜਾ ਸੀਗਾ ਉਹ ਪਹਿਲਾਂ ਹੀ ਗਾਇਬ ਹੋ ਗਿਆ।
ਠੀਕ ਹੈ। ਤੇ ਤੁਹਾਡੇ ਕੋਈ ਮਗਰ ਤੁਸੀਂ ਦੱਸਦੇ ਵੀ ਸੱਟ ਲੱਗ ਗਈ ਬਾਅਦ ਚ?
ਹਾਂਜੀ, ਤੇ ਮੈਂ ਸ਼ਾਮ ਨੂੰ ਘਰ ਆਉਂਦੀ ਸੀਗੀ, ਮੋਟਰਸਾਈਕਲ ਤੋਂ ਭਾਜੀ ਡਿੱਗ ਗਈ।
ਅੱਛਾ।
ਕੁੱਤਾ ਆ ਗਿਆ ਮੂਹਰੇ, ਆਹ ਦੇਖੋ ਤਾਂ ਮੇਰੇ ਬਹੁਤ ਬੁਰਾ ਹਾਲ ਹੋਇਆ, ਨਹੀਂ ਤਾਂ ਮੈਂ ਇੱਥੇ ਤੱਕ ਆਉਣੀ।
ਨਹੀਂ ਚਲੋ ਵਾਹਿਗੁਰੂ।
ਆਹ ਹੱਡੀ ਕਰੈਕ ਹੋਈ, ਉਹਨਾਂ ਨੇ ਆਪਰੇਸ਼ਨ ਦੱਸਿਆ ਆ। ਹਾਂ, ਸਾਰਾ ਸੁੱਜਾ ਦੇਖੋ।
ਹਾਂ, ਉਹਨਾਂ ਨੇ ਭੈਣੇ ਮੈਨੂੰ ਵਾਰ-ਵਾਰ ਵੀਰਾਂ ਨੇ ਬੇਨਤੀ ਕੀਤੀ, ਇੰਨਾ ਸਗੋਂ ਕੋਈ ਕਰਦਾ ਨਹੀਂ ਆ। ਮੇਰੇ ਕੋਲ ਸਾਲ ਸਾਲ ਹੋ ਗਿਆ ਮੇਰੇ ਕੋਲ ਪਰਿਵਾਰਾਂ ਨੇ ਬੇਨਤੀ ਕਰਕੇ ਚਲੋ ਵੀ ਵੀਰ ਅਸੀਂ ਸੰਭਾਲ ਨਹੀਂ ਸਕਦੇ, ਮੇਰੇ ਕੋਲ ਛੱਡ ਕੇ ਗਏ, ਪਰ ਮਗਰੋਂ ਕਿਸੇ ਨੇ ਫੋਨ ਤੱਕ ਨਹੀਂ ਲਾਇਆ।
ਹਾਂਜੀ। ਹਾਂਜੀ।
ਤੇ ਉਹ ਵੀਰ ਤਰਲੇ ਹੀ ਕੱਢੀ ਜਾਂਦੇ ਸੀ ਮੇਰੇ, ਵੀਰੇ ਸਾਡੇ ਨਾਲ ਘੱਲ ਦੇ, ਵੀਰੇ ਸਾਡੇ ਨਾਲ ਘੱਲ ਦੇ।
ਹਾਂਜੀ।
ਮੈਂ ਕਿਹਾ ਵੀਰੇ ਜੇ ਮੈਂ ਤੁਹਾਡੇ ਨਾਲ ਘੱਲ ਦਿੱਤਾ, ਕੱਲ੍ਹ ਨੂੰ ਭੈਣ ਨੇ ਕੋਈ ਦਾਅਵਾ ਕਰ ਦਿੱਤਾ ਵਿੱਚ ਤੁਸੀਂ ਵੀ ਮਤਲਬ ਕਿ ਪ੍ਰੋਬਲਮ 'ਚ ਆ ਸਕਦੇ ਸੀ ਤੇ ਮੈਂ ਵੀ ਆ ਸਕਦਾ।
ਭਾਜੀ ਮੈਂ ਪਹਿਲਾਂ ਵੀ ਇੱਕ ਸਾਲ ਲੈਣ ਗਈ ਸੀਗੀ ਤੇ ਮੈਂ ਆਸ਼ਰਮ ਦਾ ਪਤਾ ਕੀਤਾ ਸੀ ਗੜ।
ਹਾਂਜੀ। ਅੱਛਾ। ਅੱਛਾ।
ਮੈਂ ਕਿਹਾ ਚਲੋ ਉਹ ਮੇਰੇ ਲਾਗੇ ਆ, ਮੈਂ ਭਾਵੇਂ 15 ਦਿਨ ਹੀ ਜਾ ਕੇ ਦੇਖ ਆਵਾਂ।
ਨਹੀਂ ਜਦੋਂ ਪੁਲਿਸ ਤੁਹਾਡੇ ਨਾਲ ਵਾ, ਤੁਸੀਂ ਉਹਦੇ ਬਲੱਡ ਰਿਲੇਸ਼ਨ ਦੇ ਵਿੱਚ ਦੇ, ਉਹਨਾਂ ਨੇ ਕਿੰਨੇ ਜਵਾਬ ਦਿੱਤਾ ਵੀ ਮੈਂ ਇਸੇ ਜਾਣ ਨਹੀਂ ਦੇਣਾ?
ਹਾਂਜੀ। ਜਿਹੜੇ ਸਾਡੇ ਤਾਏ ਚਾਚੇ ਆ, ਉਹਨਾਂ ਉਹ ਕਹਿੰਦੇ ਕਿ ਅਸੀਂ ਘਰ ਨਹੀਂ ਵੜਨ ਦੇਣਾ, ਮੁੰਡਾ ਸਾਡਾ ਆ, ਘਰ ਵੀ ਸਾਡਾ ਆ।
ਤੇ ਕਾਨੂੰਨ ਤੌਰ ਤੇ ਤੁਸੀਂ ਲੈ ਸਕਦੇ। ਹਾਂ।
ਮੈਂ ਕਿਹਾ ਤੁਸੀਂ ਕਿੱਦਾਂ ਮੈਨੂੰ ਘਰੋਂ ਕੱਢ ਸਕਦੇ? ਤੇ ਉਹਨਾਂ ਨੇ ਮੁੰਡੇ ਨੂੰ ਨਹੀਂ ਭਾਜੀ ਮੇਰੇ ਨਾਲ ਭੇਜਿਆ ਸੀਗਾ।
ਹਾਂ।
ਨਹੀਂ ਤੁਹਾਨੂੰ ਯਕੀਨ ਹੈਗਾ, ਟਾਂਡੇ ਥਾਣੇ 'ਚ ਉਹ ਪਤਾ ਕਰ ਸਕਦੇ ਤੁਸੀਂ।
ਨਹੀਂ ਨਹੀਂ, ਚਲੋ ਤੇ ਭੈਣੇ ਕੋਈ ਗੱਲ ਨਹੀਂ ਹੈ, ਠੀਕ ਆ।
ਹਾਂਜੀ।
ਚਲੋ ਧੰਨਵਾਦ ਤੇਰਾ, ਤੂੰ ਮੇਰੀ ਭੈਣ ਆਈ ਆ, ਠੀਕ ਆ।
ਮੈਂ ਫੇਰ ਇਹਨਾਂ ਨੂੰ ਇੱਕ ਸਾਲ ਦਾ ਮੌਕਾ ਦਿੱਤਾ, ਮੈਂ ਕਿਹਾ ਕੋਈ ਗੱਲ ਨਹੀਂ, ਉਹਦੇ ਵਿੱਚ ਮੈਂ ਜਾਂਦੀ ਵੀ ਰਹੀ ਦੇਖਣ, ਘਰ ਵੀ ਜਾਣਾ।
ਹਾਂ। ਹਾਂਜੀ। ਚਲੋ, ਪਰ ਇੱਕ ਨਾ ਭੈਣੇ ਮੇਰੀ ਬੇਨਤੀ ਆ, ਜਿਹੜੇ ਵੀ ਵੀਰ ਵੀਡੀਓ ਦੇਖ ਰਹੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹੋ ਜਿਹੇ ਵੀਰ ਕੋਈ ਮੈਂਟਲੀ ਡਿਸਟਰਬ ਆ, ਉਹਨਾਂ ਸਾਰਾ ਵੀਰਾਂ ਅੱਗੇ ਬੇਨਤੀ ਆ ਕਿ ਇਹ ਜਿਹੜਾ ਇਹਨਾਂ ਦਾ ਹੱਥ ਹੁੰਦਾ ਵਾ, ਇੱਥੇ ਇਹਨਾਂ ਦਾ ਐਡਰੈਸ ਜ਼ਰੂਰ ਲਿਖਾਓ, ਪਿੰਡ ਦਾ ਨਾਮ, ਜ਼ਿਲ੍ਹੇ ਦਾ ਨਾਮ ਤੇ ਨਾਲ ਤੀਜਾ ਮੋਬਾਇਲ ਨੰਬਰ ਵੀ ਜਿਹੜਾ ਚੱਲਦਾ ਹੋਵੇ।
ਹਾਂ।
ਰੱਬ ਨਾ ਕਰੇ ਕੋਈ ਇਹੋ ਜਿਹਾ ਪਰਿਵਾਰ ਚੋਂ ਜਿਹਨੂੰ ਵੀਰ ਕੋਈ ਮਿਸ ਹੋ ਜੇ, ਕਿਸੇ ਚੰਗੇ ਵੀਰ ਨੂੰ ਮਿਲੇ, ਭੱਦੇ ਭਲੇ ਪੁਰਸ਼ ਨੂੰ ਕੋਈ ਮਿਲੇ, ਤੇ ਉਹ ਇਹਦਾ ਨੰਬਰ ਵੇਖ ਕੇ ਉਸੇ ਵੇਲੇ ਪਰਿਵਾਰ ਨੂੰ ਕੰਟੈਕਟ ਕਰੇ। ਜਿਵੇਂ ਅਸੀਂ ਹੁਣ ਵੀਡੀਓ ਪਾਈ ਸੀ, 2-3 ਦਿਨ ਵੀਡੀਓ ਦੀ ਵੇਟ ਕਰਦੇ ਰਹੇ, ਕਈ ਵਾਰੀ ਵੀਡੀਓ ਵਾਇਰਲ ਵੀ ਨਹੀਂ ਹੁੰਦੀ ਜਾਂ ਪਰਿਵਾਰ ਦਾ ਨਹੀਂ ਪਤਾ ਲੱਗਦਾ ਵਾਇਰਲ ਹੋਣ ਦੇ ਬਾਵਜੂਦ ਵੀ। ਤੇ ਜੇਕਰ ਹਰ ਵੀਰ ਦਾ ਮੋਬਾਇਲ ਨੰਬਰ, ਭੈਣ ਦਾ ਮੋਬਾਇਲ ਨੰਬਰ ਉੱਪਰ ਗੁੱਟ ਦੇ ਉੱਪਰ ਲਿਖਿਆ ਹੋਊਗਾ ਤੇ ਉਹਦਾ ਪਰਿਵਾਰ ਲੱਭਣਾ ਬਹੁਤ ਈਜ਼ੀ ਹੋ ਜਾਂਦਾ ਜੀ। ਤੇ ਬਾਕੀ ਕਈ ਵੀਰ ਭਰਾ ਨਾ ਉੱਪਰ ਲਿਖਾ ਦਿੰਦੇ ਆ, ਕਈ ਕੋਈ ਇੱਥੇ ਨਾਂ ਲਿਖਾ ਦਿੰਦਾ ਵਾ, ਨੰਬਰ ਲਿਖਾ ਦਿੰਦਾ ਵਾ, ਕੋਈ ਹੋਰ ਕਿਤੇ ਮੋਢੇ 'ਤੇ ਲਿਖਾ ਦਿੰਦਾ ਵਾ, ਪਰ ਉਹ ਜਦੋਂ ਜਦੋਂ ਢੱਕਿਆ ਹੁੰਦਾ ਵਾ, ਕਮੀਜ਼ ਨਾਲ ਢੱਕਿਆ ਹੁੰਦਾ ਵਾ, ਤੇ ਕਈ ਵੀਰ ਭਰਾ ਉਸ ਚੀਜ਼ ਵੱਲ ਧਿਆਨ ਨਹੀਂ ਦਿੰਦੇ ਜਾਂ ਧਿਆਨ ਉਹਨਾਂ ਦਾ ਜਾਂਦਾ ਨਹੀਂ ਆ। ਸੋ ਜਿਹੜੇ ਹੱਥ ਪੈਰ ਆਪਣੇ ਦਿਸਦੇ ਆ, ਜਿਵੇਂ ਕੱਪੜੇ ਪਾਉਣ ਦੇ ਬਾਵਜੂਦ ਵੀ ਜਿਹੜੇ ਆਪਣੇ ਹੱਥ ਪੈਰ ਜਿਹੜੇ ਦਿਸਦੇ ਆ, ਉੱਥੇ ਇਹਨਾਂ ਦਾ ਐਡਰੈਸ ਲਿਖਾਓ ਜ਼ਰੂਰ। ਇਹ ਸਾਰੇ ਵੀਰਾਂ ਅੱਗੇ ਬੇਨਤੀ ਆ, ਕਿਉਂਕਿ ਰੱਬ ਨਾ ਕਰੇ ਕਿਤੇ ਵੀ ਆਪਣੇ ਪਰਿਵਾਰ ਨਾਲ ਵੀ, ਜਿਵੇਂ ਭੈਣ ਦਾ ਵੀਰ ਵਿਛੜ ਗਿਆ ਵਾ, ਕਿਸੇ ਦੂਜੀ ਭੈਣ ਦਾ ਵੀ ਵੀਰ ਵਿਛੜ ਸਕਦਾ ਵਾ, ਕਿਸੇ ਦਾ ਪਿਓ ਵਿਛੜ ਸਕਦਾ ਵਾ, ਪਰ ਇਹ ਇੱਕ ਬਹੁਤ ਵਧੀਆ ਤਰੀਕਾ ਵਾ ਛੇਤੀ ਤੋਂ ਛੇਤੀ ਆਪਣਾ ਭਰਾ ਜਾਂ ਆਪਣੀ ਭੈਣ ਵਾਪਸ ਉਹਨੂੰ ਲੱਭਣ ਦਾ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹੋ ਜਿਹੇ ਪਰਿਵਾਰਾਂ ਦੇ ਕੋਲ ਵੀਡੀਓ ਪਹੁੰਚੇ ਤੇ ਉਹ ਆਪੋ ਆਪਣੇ ਬੱਚਿਆਂ ਦੇ ਉੱਪਰ ਐਡਰੈਸ ਜ਼ਰੂਰ ਲਿਖਾਉਣਗੇ। ਕੋਈ ਗੱਲ ਨਹੀਂ ਭੈਣੇ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਮੇਰੀ ਭੈਣ। ਤੇ ਜਿੱਦਾਂ ਹੁਣ ਤੁਸੀਂ ਕਹਿੰਦੇ ਜੇ ਆਪਾਂ ਕਮੇਟੀ ਨਾਲ ਗੱਲ ਕਰ ਲੈਂਦੇ ਹਾਂ, ਕਮੇਟੀ ਤੁਸੀਂ ਵੀ ਆ ਜਿਓ, ਆਪਾਂ ਬਹੁਤੀ ਗੱਲ ਆ ਤੇ ਤੁਸੀਂ ਇੱਥੇ ਮੇਰੇ ਕੋਲ ਰਹਿ ਪਓ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਹਾਂ ਜੇ ਉਹ ਅੱਜ ਆ ਸਕਦੇ ਆ ਜਾਂ ਕੱਲ੍ਹ ਆ ਸਕਦੇ ਆ।
ਹਾਂਜੀ। ਹਾਂਜੀ।
ਤੁਹਾਡੇ ਸਾਹਮਣੇ ਹੀ ਆਪਾਂ ਗੱਲਬਾਤ ਕਰਕੇ ਤੇ ਜੇਕਰ ਤੁਹਾਡੀ ਵੀ ਵਿੱਚ ਸਹਿਮਤੀ ਆ ਤੇ ਆਪਾਂ ਹੈਂਡਓਵਰ ਉਹ ਕਮੇਟੀ ਨੂੰ ਕਰ ਦਾਂਗੇ।
ਹੂੰ। ਕੋਈ ਨਹੀਂ ਭਾਜੀ, ਪੁੱਛ ਲਓ।
ਠੀਕ ਹੈ ਜੀ। ਫੋਨ ਦੇ
ਕੱਲ੍ਹ ਨੂੰ ਇਹ ਆ ਕਿ ਇਹਦੀ ਪਿੰਡ 'ਚ ਜਿੱਥੇ ਮਰਜ਼ੀ ਘੁੰਮੇ, ਉਹ ਨਹੀਂ ਕਹੇ ਯਾਤਰਾ ਤੇ ਜਾਂ ਕਿਤੇ ਵੀ ਉੱਥੇ ਨਾ ਜਾਣ ਦੇਣ।
ਚਲੋ ਉਹ ਤੇ ਭੈਣੇ ਜੇ ਕਿਤੇ ਕਿਤੇ ਕੋਈ ਜਾਂਦਾ ਵੀ ਹੈ ਯਾਤਰਾ 'ਤੇ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਕੋਈ ਰਿਸਪੋਂਸੀਬਲ ਪਰਸਨ ਹੋਵੇ ਨਾਲ, ਕੋਈ ਜ਼ਿੰਮੇਵਾਰ ਬੰਦਾ ਹੋਵੇ ਨਾਲ ਜਿਹੜਾ ਜ਼ਿੰਮੇਵਾਰੀ ਸੰਭਾਲ ਸਕੇ।
ਹਾਂਜੀ। ਇਹ ਤਾਂ ਭਾਜੀ ਹੁਣ ਮੇਨ ਬੰਦੇ ਨੂੰ ਉਹਨੂੰ ਹੀ ਫੜ ਸਕਦੇ ਆ ਜਿਨ੍ਹਾਂ ਦੇ ਨਾਲ ਆਇਆ।
ਹਾਂਜੀ
ਮੇਨ ਗੱਲ ਤਾਂ ਉੱਥੇ ਹੀ ਮੁੱਕਣੀ।
ਭੈਣੇ, ਚਲੋ ਉਹਨਾਂ ਦਾ ਵੀ ਕਿਹੜਾ ਦਿਲ ਕੀਤਾ ਸੀਗਾ ਕਿ ਉਹ ਜੇ ਉਹਨਾਂ ਨੇ ਚਾਹ ਕੇ ਗਵਾਇਆ ਹੁੰਦਾ ਤੇ ਇੰਨੇ ਥਾਂ ਥਾਂ ਉਹ ਭੱਜਦੇ ਨਾ, ਇੰਨੇ ਮੈਨੂੰ ਫੋਨ ਨਾ ਕਰਦੇ। ਕਮੇਟੀ ਦੇ ਵੀਰ ਬਿੱਟੂ ਵੀਰ ਆ, ਉਹਨਾਂ ਦਾ ਮੈਨੂੰ ਫੋਨ ਆਇਆ ਤੜਕੇ, ਮੇਰੇ ਹਿਸਾਬ ਨਾਲ ਉਹਨਾਂ ਨੇ 7 ਵਜੇ ਕਿ 8 ਵਜੇ ਇੱਥੇ ਆਣ ਕੇ ਮੇਰੇ ਕੋਲ ਪਹੁੰਚ ਗਏ।
ਭਾਜੀ ਇਹ ਘੁੰਮਦਾ ਬਹੁਤ ਆ, ਇਹ ਬਹਿਣ ਵਾਲਾ ਬੰਦਾ ਹੈ ਨੀ ਗਾ।
ਹਾਂਜੀ।
ਇਹਨੂੰ ਪਿੰਡ ਦਾ ਸਾਰਾ ਕੋਨੇ ਕੋਨੇ ਦਾ ਪਤਾ ਆ।
ਕਿਹਦੇ ਕੋਲ ਜਾਣਾ? ਦੀਦੀ ਕੋਲ ਜਾਣਾ ਕਿ ਜਾਂ ਉਹਨਾਂ ਵੀਰਾਂ ਕੋਲ ਜਾਣਾ?
ਬੇਗੋਵਾਲ ਜਾਣਾ।
ਲਾਡੀ ਨਾਲ ਰਹਿਣਾ ਮੈਂ।
ਬੇਗੋਵਾਲ।
ਲਾਡੀ ਜਿਹੜਾ ਵੀਰ ਮੇਨ ਸੀਗਾ, ਲਾਡੀ ਨਾਲ ਜਾਣਾ। ਇਹ ਤਾਂ ਬੜਾ ਭੈਣੇ ਰੋਣ ਹੱਕਾ ਹੋਇਆ ਸੀਗਾ, ਮੈਂ ਨਾਲ ਹੀ ਜਾਣਾ ਉਹਨਾਂ ਦੇ, ਮਹਾਂ ਕਿਤੇ ਨੂੰ ਵਿਚਾਰੇ ਨੂੰ ਅਸੀਂ ਅੰਦਰ ਲੈ ਕੇ ਆਏ ਉਦੋਂ। ਜਿਹੜਾ ਭੈਣੇ। ਹੈਲੋ,
ਪ੍ਰੋਪਰ ਕੇਅਰ ਟਰੀਟਮੈਂਟ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵਧੀਆ ਵਧੀਆ ਵੀਰ ਜੀ, ਬਿੱਟੂ ਵੀਰ ਜੀ ਬੋਲਦੇ ਨਾ?
ਹੋਰ ਜੀ, ਕੀ ਹਾਲ ਹੈ? ਭਾਜੀ ਕਰਿਓ ਗੱਲ ਬਿੱਟੂ ਭਾਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਬਸ ਕਿਰਪਾ ਮਾਲਕ ਦੀ, ਤੁਸੀਂ ਸੁਣਾਓ ਜੀ।
ਤੇ ਹਾਂਜੀ ਵਾਹਿਗੁਰੂ ਜੀ, ਜਿੱਦਾਂ ਆਪ ਜੀ ਨੇ ਕਿਹਾ ਸੀਗਾ ਕਿ ਅਸੀਂ ਮਤਲਬ ਕਿ ਉਹ ਵੀਰ ਨੂੰ ਸਾਂਭ ਸੰਭਾਲ ਦੀ ਸੇਵਾ ਕਰਨੀ ਚਾਹੁੰਦੇ ਹਾਂ, ਤੇ ਭੈਣ ਆਈ ਸੀ ਆਪਣੇ ਕੋਲ ਉਹਨਾਂ ਦੀ ਰੱਜੀ ਭੈਣ ਉਹਦੀ ਵੀਰ ਦੀ,
ਰੱਜੀ।
ਹਾਂਜੀ।
ਤੇ ਆਹ ਭੈਣ ਨਾਲ ਕਰਿਓ ਗੱਲ ਮਾੜੀ ਜੀ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਦੱਸੋ ਹੁਣ ਫਿਰ।
ਹਾਂਜੀ, ਦੱਸੋ।
ਇਹ ਕਹਿੰਦਾ ਹੈਗਾ ਮੈਂ ਬੇਗੋਵਾਲ ਜਾਣਾ ਆ।
ਹਾਂਜੀ।
ਹੂੰ। ਤੇ ਫਿਰ ਕੱਲ ਨੂੰ ਭਾਜੀ ਇਹਦੀ ਜ਼ਿੰਮੇਵਾਰੀ ਕੌਣ ਚੱਕੂਗਾ?
ਜ਼ਿੰਮੇਵਾਰੀ ਦੇਖੋ ਜੀ, ਸਾਰਾ ਮਹੱਲਾ ਚੱਕਦਾ, ਅਸੀਂ ਸਾਰੇ ਚੱਕਦੇ।
ਹਾਂਜੀ। ਤੇ ਜ਼ਿੰਮੇਵਾਰੀ ਚਲੋ ਮੰਨਿਆ ਚੱਕਦੇ ਆ, ਫਿਰ ਜੇ ਇੱਦਾਂ ਚੱਲ ਜਾਂਦਾ ਹੈ ਕਿਤੇ, ਫਿਰ ਬਾਰ ਬਾਰ ਕਿੰਨੇ ਭਾਜੀ ਦੇਖਣਾ।
ਭੈਣ ਜੀ ਦੇਖੋ, ਜੇ ਅਸੀਂ ਹੁਣ ਅਸੀਂ ਦੇਖ ਸਕਦੇ ਹਾਂ ਤੇ ਬਾਅਦ ਚ ਵੀ ਅਸੀਂ ਦੇਖ ਸਕਦੇ, ਕਿਉਂਕਿ ਇਹਦੇ ਨਾਲ ਪੂਰਾ ਪਿੰਡ ਖੜਾ ਹੈ।
ਹਾਂਜੀ।
ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕਿਸ ਤਰ੍ਹਾਂ ਦੇ ਬੰਦੇ ਆ।
ਹਾਂਜੀ।
ਤੇ ਅਸੀਂ ਤੇ ਉਦੋਂ ਤੁਹਾਨੂੰ ਕਿਹਾ ਸੀ ਕੋਈ ਚੱਕਰ ਨਹੀਂ ਭੈਣ ਜੀ, ਅਸੀਂ ਆਏ ਆ, ਤੇ ਤੁਸੀਂ ਕਹਿੰਦੇ ਨਹੀਂ ਚਲੋ ਅਸੀਂ ਆਉਣਾ ਫਿਰ ਲੈ ਕੇ ਆਉਣਾ। ਬਾਕੀ ਜਿੱਦਾਂ ਤੁਹਾਡੀ ਇੱਛਾ, ਤੁਸੀਂ ਦੱਸ ਦਿਓ।
ਮੈਂ ਤਾਂ ਭਾਜੀ ਇਹੀ ਕਹਿੰਦੀ ਆ, ਫਿਰ ਕੱਲ ਨੂੰ ਫੇਰ ਇਹ ਕਿਤੇ ਚੱਲ ਜਾਊਗਾ, ਫਿਰ ਬਾਰ-ਬਾਰ ਕੌਣ ਲੱਭੂਗਾ ਇਹਨੂੰ?
ਇੱਕ ਗੱਲ ਦੱਸਾਂ ਭੈਣ ਜੀ?
ਹਾਂਜੀ।
ਜੇ ਜਾਣਾ ਇਹਨੇ ਨਾ ਤੇ ਤੁਹਾਡੇ ਘਰੋਂ ਵੀ ਚੱਲ ਜਾਣਾ।
ਹਾਂਜੀ।
ਤੇ ਜਿੱਥੋਂ ਮਰਜ਼ੀ ਚੱਲ ਜਾਣਾ ਜੇ ਜਾਣਾ, ਜੇ ਜਾਣਾ।
ਹਾਂਜੀ।
ਤੇ ਜੇ ਨਹੀਂ ਜਾਣਾ ਨਾ ਤੇ ਭਾਵੇਂ ਜਿੱਥੇ ਮਰਜ਼ੀ ਛੱਡ ਦੇ, ਨਹੀਂ ਜਾਣਾ। ਇਹ ਨਹੀਂ ਗੱਲ ਹੁੰਦੀ, ਇਨਸਾਨ ਦੀ ਕੋਈ ਬੁਨਿਆਦ ਨਹੀਂ ਹੁੰਦੀ, ਨਾ ਕੋਈ ਉਹਦੀ ਲਾਈਫ। ਕਹਿੰਦਾ ਵੀ ਅਸੀਂ ਪੂਰਾ ਪਿੰਡ ਸਾਥ ਦਿੰਦੇ ਪਏ ਉਹਦਾ, ਪੂਰੇ ਸੇਵਾਦਾਰ, ਤੁਹਾਨੂੰ ਪਤਾ ਕਿੰਨੇ ਸੇਵਾਦਾਰ ਇੱਥੇ।
ਹਾਂਜੀ। ਹਾਂਜੀ।
ਆਪਾਂ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਦੇ ਆ, ਪਹਿਲਾਂ ਵੀ ਖੜੇ ਆ, ਹੁਣ ਵੀ ਖੜਦੇ ਆ।
ਮੈਂ ਭਾਜੀ ਪਹਿਲਾਂ ਹੀ ਇਹ ਗੱਲ ਭਾਜੀ ਉਹਨਾਂ ਨੂੰ ਦੱਸ ਚੁੱਕੀ ਆ ਕਿ ਮੇਰੀ ਪਿੰਡ ਵਾਲੇ ਨੇ ਹੈਲਪ ਬਹੁਤ ਕੀਤੀ ਹੈ।
ਹਾਂਜੀ।
ਹਾਂ।
ਕਿਉਂਕਿ ਸਾਨੂੰ ਪਤਾ ਹੈ ਕਿ ਤੁਹਾਡੇ ਘਰ ਬਾਰੇ ਹਰ ਚੀਜ਼ ਬਾਰੇ ਪਤਾ ਹੈ।
ਹਾਂਜੀ।
ਬਾਕੀ ਤੁਸੀਂ ਟੈਨਸ਼ਨ ਨਾ ਲਓ ਕੋਈ ਵੀ, ਇਹੀ ਇੱਕ ਵਾਰ ਪੂਰਾ ਹੀ ਸਾਂਭਣ ਲਈ ਤਿਆਰ।
ਠੀਕ ਆ।
ਤੇ ਵੀਰ ਜੀ ਆ ਕਰ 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 ਆਹ ਫੜ ਲਾ, ਆਹ ਫੜ ਲਾ।
ਵੀਰ ਜੀ ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਬੇਨਤੀ ਇੱਕ ਹੀ ਆ, ਤੁਸੀਂ ਫਿਰ ਆ ਜਾਓ, ਠੀਕ ਹੈ ਜੀ, ਤੇ ਮੁੰਡਾ ਤੁਸੀਂ ਲੈ ਜਾਓ, ਤੇ ਇੱਕ ਹੀ ਮੰਨ ਲਓ ਸਿਰਫ ਇੱਕ ਚੀਜ਼ ਦਾ ਧਿਆਨ ਰੱਖਿਓ, ਜਿੱਦਾਂ ਮੰਨ ਲਓ ਇਹ ਕਿਸੇ ਨਾਲ ਯਾਤਰਾ ਤੇ ਜਾ ਕੇ ਹੀ ਮਤਲਬ ਗਾਂਹ ਪਿਛਾਂਹ ਹੋਣਾ, ਜੇ ਕਿਉਂਕਿ ਪਿੰਡ ਬਾਰੇ ਤੈਨੂੰ ਸਾਰਾ ਪਤਾ ਆ, ਪਿੰਡ ਦੇ ਕਿਤੇ ਹੋਵੇ ਇਹਨੇ ਸ਼ਾਮ ਨੂੰ ਘਰੇ ਆ ਜਾਣਾ, ਉਸ ਚੀਜ਼ ਦਾ ਥੋੜ੍ਹਾ ਜਿਹਾ।
ਦੱਸਿਆ ਵੀ ਸਾਨੂੰ ਪਤਾ ਹੀ ਨਹੀਂ ਲੱਗਾ ਵੀ ਕਿਸ ਤਰ੍ਹਾਂ ਇਹ ਚੱਲ ਗਿਆ, ਨਹੀਂ ਤਾਂ ਅਸੀਂ ਲੈ ਕੇ ਨਹੀਂ ਜਾਂਦੇ, ਸਾਨੂੰ ਇਸ ਚੀਜ਼ ਦਾ ਪਤਾ ਹੈ।
ਹਾਂਜੀ ਠੀਕ ਹੈ ਵੀਰ ਜੀ, ਬਸ ਉਹਦਾ ਥੋੜ੍ਹਾ ਜਿਹਾ ਧਿਆਨ ਰੱਖਿਓ ਜੀ, ਬਾਕੀ ਭੈਣ ਨੂੰ ਵੀ ਕੋਈ ਦਿੱਕਤ ਨਹੀਂ ਇਸ ਚੀਜ਼ ਤੋਂ ਜੀ।
ਪੁੱਛ ਲਓ ਵੀ ਕਦੋਂ ਆ ਸਕਦੇ ਆ, ਜੇ ਭੈਣ ਦੇ ਸਾਹਮਣੇ ਆ ਜਾਣ ਤੇ ਪੁੱਛ ਲਓ ਕਦੋਂ ਆ ਸਕਦੇ।
ਕੋਈ ਗੱਲ ਨਹੀਂ, ਤੁਸੀਂ ਭੈਣ ਜੀ ਸਾਡੇ ਭੇਜ ਦਿਓ ਬੇਗੋਵਾਲ, ਅਸੀਂ ਕੇਅਰ ਪੂਰੀ ਕਰਾਂਗੇ।
ਕਿਉਂਕਿ ਆਣ ਕੇ ਲੈ ਜਾਓ ਤੁਸੀਂ।
ਠੀਕ ਹੈ ਜੀ, ਆ ਵੀਰ ਨਾਲ ਕਰੋ ਗੱਲ ਜੀ।
ਭੈਣ ਜੀ।
ਤੇ ਬੇਗੋਵਾਲ ਫਿਰ ਲੁਧਿਆਣੇ ਜਾਣਾ ਆਪਾਂ ਫਿਰ।
ਹਾਂ ਤੂੰ ਗੱਲ ਕਰ ਲੈ ਉਹਨਾਂ ਨੂੰ, ਲੈ ਜਾਓ ਆ ਕੇ।
ਹੈਲੋ।
ਹੈਲੋ।
ਹਾਂਜੀ ਭਾਜੀ, ਜੇਕਰ ਤੁਸੀਂ ਆਣ ਕੇ ਲੈ ਕੇ ਜਾ ਸਕਦੇ ਤਾਂ ਵੀ ਠੀਕ ਆ, ਤੇ ਮੈਂ ਇੱਕ ਅੱਧੇ ਦਿਨ ਤਾਈਂ ਜਾਣਾ ਵਾ, ਜਾਂ ਕੱਲ੍ਹ ਜਾਂ ਪਰਸੋਂ ਲੁਧਿਆਣੇ ਜਾਣਾ ਵਾ, ਫਿਰ ਮੈਂ ਮਤਲਬ ਕਿ ਰਸਤੇ ਜਾਂਦਾ ਇਹਨੂੰ ਮੈਂ ਤੁਹਾਡੇ ਕੋਲ ਛੱਡ ਜਾਵਾਂਗਾ ਜਾਂ।
ਜਿੱਦਾਂ ਭਾਈ ਦੇਖੋ ਆਪਾਂ ਤੁਹਾਡੇ ਨਾਲ ਸਹਿਮਤ ਹਾਂ, ਜਿੱਦਾਂ ਤੁਸੀਂ ਕਹੋਗੇ ਅਸੀਂ ਤਾਂ ਉੱਦਾਂ ਹੀ ਕਰ ਲਾਂਗੇ।
ਚਲੋ ਮੈਂ ਕੋਈ ਨਹੀਂ, ਮੈਨੂੰ ਦੇ ਦਿਓ ਟਾਈਮ ਅੱਜ ਦਾ ਤੇ ਕੱਲ੍ਹ ਦਾ ਟਾਈਮ ਦੇ ਦਿਓ, ਜਾਂ ਕੱਲ੍ਹ ਨੂੰ ਛੱਡ ਜੂੰਗਾ ਜਾਂ ਪਰਸੋਂ ਛੱਡ ਜੂੰਗਾ ਮੈਂ।
ਠੀਕ ਹੈ ਜੀ, ਕੋਈ ਚੱਕਰ ਨਹੀਂ, ਜਾਂ ਭੈਣ ਨਾ ਭੇਜ ਦੋ, ਨਹੀਂ ਤੇ ਇੱਥੇ ਹੀ।
ਠੀਕ ਹੈ,
ਜਾਂਦੇ ਹੋਏ ਨੇ ਤਾਂ ਫਿਰ ਛੱਡ ਜਾਂਦੇ ਅਸੀਂ ਬੇਗੋਵਾਲ, ਉੱਥੋਂ ਹੀ ਲੰਘਣਾ ਸੀ।
ਠੀਕ ਹੈ।
ਛੱਡ ਜਾਂਦੇ ਜੇ ਘਰ
ਬਸ ਠੀਕ ਹੈ ਫਿਰ।
ਹਾਂਜੀ, ਜਾਂਦੇ ਹੋਏ ਉੱਧਰ ਘਰ ਛੱਡ ਜਾਂਦੇ ਨਾਲੇ।
ਆਉਣਾ ਇਹਨਾਂ ਦੇ ਘਰ ਆ ਜਾਂਦੇ ਤੇ ਪਰ ਰਸਤੇ ਜਿੱਥੇ ਕਹਿਣਗੇ ਉੱਥੋਂ ਲੈ ਲਾਂਗੇ।
ਆਵੇ ਬਸ ਭੈਣ ਆਵੇ ਤੇ ਸਹਿਮਤ ਆ ਭੈਣ ਇਹਦਾ, ਤੇ ਭੈਣ ਫਿਰ ਜਾਂਦੇ ਜਾਂਦੇ ਤੁਹਾਡੇ ਕੋਲ ਛੱਡ ਜਾਂਦੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਸਰ।
ਤੇ ਬਾਕੀ ਭਾਜੀ ਨਾ ਬੇਨਤੀ ਆ, ਮੈਂ ਭੈਣ ਨੂੰ ਵੀ ਕਿਹਾ ਸੀਗਾ, ਇਹਨੂੰ ਨਾ ਇੱਕ ਪਹਿਲ ਦੇ ਆਧਾਰ ਤੇ ਤੁਸੀਂ ਕੰਮ ਕਰਨਾ ਵਾ ਕਿ ਇਹਦੇ ਜਿਹੜੇ ਮਤਲਬ ਕਿ ਕੱਪੜੇ ਪਾਉਣ ਤੋਂ ਬਾਅਦ ਵੀ ਜਿਵੇਂ ਹੱਥ ਹੁੱਥ ਜਿਹੜੇ ਨੰਗੇ ਹੁੰਦੇ ਜਿੱਥੇ ਉੱਥੇ।
ਨਹੀਂ ਨਹੀਂ, ਉਹ ਤੁਹਾਨੂੰ ਦੱਸਿਆ ਸੀ, ਆਪਾਂ ਦੱਸਿਆ ਵੀ ਕਿਉਂਕਿ ਉਹ ਅਸੀਂ ਇਸ ਚੀਜ਼ ਨੂੰ ਪੂਰੀ ਕੇਅਰ ਕਰਾਂਗੇ, ਕਿਉਂਕਿ ਅਸੀਂ ਲਿਖਾ ਦੇਣਾ ਪੂਰਾ।
ਹਾਂਜੀ।
ਬਾਕੀ ਤੇ ਚਲੋ ਮਹਾਰਾਜ ਦੀ ਕਿਰਪਾ ਵੀ ਬਾਬਾ ਪ੍ਰੇਮ ਸਿੰਘ ਜਾਣ ਨਹੀਂ ਦਿੰਦਾ ਇਹਨੂੰ ਕਿਧਰੇ।
ਵਾਹਿਗੁਰੂ।
ਬਾਕੀ ਅਸੀਂ ਪੂਰੀ ਕੇਅਰ ਕਰਾਂਗੇ ਤੁਸੀਂ।
ਹਾਂਜੀ, ਚਲੋ ਠੀਕ ਹੈ, ਧੰਨਵਾਦ ਵੀਰ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਵੇਖ ਲਓ ਕਿ ਇੰਨਾ ਭੈਣੇ ਕੋਈ ਕਰਦਾ ਨਹੀਂ ਹੈ। ਚਲੋ ਜੇਕਰ ਰੱਬ ਇੱਕ ਦਰਵਾਜ਼ਾ ਬੰਦ ਕਰਦਾ ਵਾ ਤੇ
ਬਹੁਤ ਵਧੀਆ ਬੰਦੇ ਯਾਰ,
ਹਾਂਜੀ।
ਦੂਜਾ ਖੋਲਦਾ ਵੀ ਆ।
ਬਿਲਕੁਲ, ਉਹਨਾਂ ਨੇ ਬੜਾ ਵਧੀਆ।
ਠੀਕ ਹੈ ਜੀ।
ਆਪਦਾ ਨਹੀਂ ਦੁਬਾਰਾ ਦੇਣ ਡਿਆ ਕੋਈ ਯਾਰ ਤੇ
ਹਾਂ, ਨਹੀਂ ਤੇ ਕੋਈ ਜ਼ਿੰਮੇਵਾਰੀ ਨਹੀਂ ਭਾਜੀ, ਸਕਾ ਜ਼ਿੰਮੇਵਾਰੀ ਨਹੀਂ ਜੇ ਚੱਕਦਾ।
ਕੋਈ ਨਹੀਂ ਭਾਜੀ, ਹੁਣ ਤੁਹਾਡੀ ਸਾਰਿਆਂ ਦੀ
ਨਾ ਨਾ
ਹਾਂ
ਗੱਲ ਮੰਨ ਕੇ ਮੈਂ ਛੱਡ ਜੰਨੀ ਉੱਥੇ, ਕੋਈ ਚੱਕਰ ਨਹੀਂ।
ਹਾਂਜੀ, ਕਿਉਂਕਿ ਭੈਣੇ ਆਪਦੀ ਥਾਂ ਉਹ ਵੀ ਸਹੀ ਆ ਵੀ ਜਿਹੜੀ ਰਾਖੀ ਹੁੰਦੀ ਹੈ ਉਹ ਤੇ 24 ਘੰਟੇ ਕਰਨੀ ਬਹੁਤ ਔਖੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, 24 ਘੰਟੇ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਚਲੋ ਜਿੰਨੀ ਜੋਗੇ ਹੈਗੇ ਇਨਸਾਨੀਅਤ ਨਾਤੇ, ਕਿਉਂਕਿ 100% ਤੇ ਸਿਰਫ ਰੱਬ ਹੀ ਆ, ਹੋਰ ਕੋਈ 100% ਨਹੀਂ ਹੈਗਾ।
ਨਹੀਂ, ਇਹਦੇ ਉੱਥੇ ਇਹਦਾ ਉੱਥੇ ਜੁੜੀਆਂ ਤੰਦਾਂ ਜੁੜੀਆਂ ਇਹਦੀਆਂ,
ਤੇ
ਹਾਂਜੀ
ਹਾਂਜੀ
ਇਹਨੇ ਉੱਥੇ ਹੀ ਸੈਟਿਸਫਾਈ ਰਹਿਣਾ
ਹਾਂਜੀ।
ਹਾਂਜੀ
ਤੇ ਹਾਂ ਦਵਾਈ ਦੂਈ ਨਾਲ ਚੱਲਦੀ
ਅੰਕਲ ਜੀ, ਇਹ ਰਹਿ ਮੇਰੇ ਤੋਂ ਵੀ ਨਹੀਂ ਸਕਦਾ।
ਨਹੀਂ।
ਕਿਉਂ? ਇਹਦਾ ਉੱਥੇ ਦਿਲ ਮਿਲਿਆ ਹੈ।
ਤੁਹਾਡੇ ਘਰ ਵਾਲੇ ਨੂੰ ਨਹੀਂ ਬਣਨੀ ਇਹਦੀ ਤੇ
ਹਾਂਜੀ,
ਹਾਂਜੀ।
ਤੁਹਾਡਾ ਉੱਥੇ ਤੁਹਾਨੂੰ ਪ੍ਰੋਬਲਮ ਆਉਣੀ,
ਨਾਲੇ ਓਪਰੀ ਜਗ੍ਹਾ ਤੇ ਇਹਦਾ ਵੀ ਜੀਅ ਨਹੀਂ ਲੱਗਣਾ।
ਜੀ ਨਹੀਂ ਲੱਗਣਾ। ਇੱਕ ਜਿੱਦਾਂ ਪੰਛੀ ਹੁੰਦਾ ਨਾ, ਉਹਨੂੰ ਪਿੰਜਰੇ 'ਚ ਪਾ ਦੋ, ਉਹ ਹਿਸਾਬ ਇਹਦਾ ਬਣ ਜਾਣਾ ਕੈਦ ਵਾਲਾ।
ਤੁਹਾਨੂੰ ਪ੍ਰੋਬਲਮ ਆਉਣੀ ਆ। ਇਹਨੂੰ ਯਾਦ ਰਹਿਣ ਦੇ ਉੱਥੇ ਤੇ ਜਿੰਨਾ ਚਿਰ ਪ੍ਰਮਾਤਮਾ ਨੇ ਲਿਖੀ ਉਹਨਾਂ ਚਿਰ ਕੋਈ ਖਤਰਾ ਨਹੀਂਗਾ।
ਹੂੰ ਹਾਂ,
ਤੇ ਉਹ ਵਧੀਆ ਪ੍ਰੇਮ ਕਰਦੇ ਇਹਨਾਂ ਨਾਲ, ਐਡੇ ਵਧੀਆ ਬੰਦੇ
ਹਾਂਜੀ
ਬਾਕੀ ਇਹ ਮੇਰੀ ਭੈਣ ਕਹਿ ਕਵਾ ਕੇ, ਚਲੋ ਜ਼ਿੰਮੇਵਾਰ ਤਾਂ ਉਹ
ਮਿਲਦੇ ਨਹੀਂ। ਸਕੇ ਮਾਂ ਨੂੰ ਸਕੇ
ਹਾਂਜੀ
ਵੀ ਬਹੁਤ ਆ ਹਨਾ,
ਪਿਓ ਨੂੰ ਨਹੀਂ ਸੰਭਾਲਣ ਡਿਆ।
ਹਾਂਜੀ।
ਉਹਨਾਂ ਨੇ ਵੀ ਕਿਹਾ ਵਾ, ਪਰ ਫਿਰ ਵੀ ਮਤਲਬ ਕਿ ਛੇਤੀ ਤੋਂ ਛੇਤੀ ਇਹਦਾ ਨਾ ਮੈਂ ਨਾ ਕਿ ਇਹਦਾ ਐਡਰੈਸ ਹੱਥ ਤੇ ਲਿਖਿਆ ਜਾਵੇ, ਫਿਰ ਲੱਭਣਾ ਵਾਹਿਗੁਰੂ ਮਿਹਰ ਕਰਿਆ ਇਹੋ ਜਿਹੀ ਪਹਿਲਾਂ ਤੇ ਕੋਈ ਨੌਬਤ ਨਾ ਆਵੇ, ਜੇ ਆਵੇ ਵੀ ਤੇ ਮਤਲਬ ਕਿ ਘਰ ਲੱਭਣਾ ਬਹੁਤ ਸੌਖਾ ਹੋ ਜਾਂਦਾ।
ਠੀਕ ਹੈ। ਕੋਈ ਵੀ ਆਵੇ, ਕਿਸੇ ਦੇ ਨਾਲ ਜਾਣਾ ਹੀ ਨਹੀਂ ਕਿਤੇ ਵੀ, ਸਿਰਫ ਗੁਰਦੁਆਰੇ ਹੀ ਰਹਿਣਾ।
ਨਹੀਂ ਤੇ ਅਸੀਂ ਲੈ ਜਾਣਾ ਹੀ, ਫਿਰ ਅਸੀਂ ਵਾਪਸ ਨਹੀਂ ਭੇਜਣਾ, ਫਿਰ ਅਸੀਂ ਵਾਪਸ ਨਹੀਂ ਭੇਜਣਾ।
ਫੇਰ ਇੱਥੇ ਡੱਕ ਦੇਣਾ ਤੈਨੂੰ।
ਮੈਂ ਘਰੇ ਰਵਾਂ ਆਪਣੇ।
ਹਾਂ,
ਗੁਰਦੁਆਰੇ ਚੱਲ ਜਾ, ਘੁੰਮ ਫਿਰਿਆ, ਕਿਸੇ ਦੇ ਨਾਲ ਕਿਤੇ ਨਹੀਂ ਜਾਣਾ ਯਾਤਰਾ ਤੇ, ਠੀਕ ਆ?
ਜੇ ਭੈਣੇ ਜੇ ਕਿਤੇ ਜਾ ਗਿਆ ਤੇ ਤੁਸੀਂ ਮੈਨੂੰ ਫੋਨ ਲਾ ਦਿਓ,
ਹਾਂਜੀ ਠੀਕ ਆ।
ਨਹੀਂ ਜਾਂਦਾ ਮੈਂ।
ਫਿਰ ਮੈਂ ਆਣ ਕੇ ਲੈ ਜਾਊਂਗਾ।
ਫੇਰ ਤੈਨੂੰ ਇੱਥੇ ਡੱਕ ਦੇਣਾ, ਫੇਰ ਮੈਂ ਵੀ ਨਹੀਂ ਲੈਣ ਆਉਣਾ।
ਮੈਂ ਨਹੀਂ ਜਾਂਦਾ।
ਹੁਣ ਤਾਂ ਪੂਰਾ ਡਰਿਆ ਪਿਆ ਕਿ ਮੈਨੂੰ ਇੱਥੇ ਲੈ ਜਾਓ।
ਭਗਤ ਬੰਦਾ ਵਿਚਾਰਾ। ਆਹੋ ਤੇ ਚਲੋ
ਗੁਰੂ ਘਰ ਚੱਲ ਚੱਲ ਜਿਆ ਕਰ ਹਨਾ ਤੇ।
ਗੁਰਦੁਆਰੇ ਤਾਂ ਭਾਜੀ ਹੁਣ ਮੇਲਾ ਆਉਣ ਵਾਲਾ ਨਾ ਜੂਨ ਮਹੀਨੇ, ਇੰਨੇ ਤਾਂ ਨਹੀਂ ਬੰਦੇ ਨੇ ਘਰ ਬਣਨਾ, ਸੇਵਾ ਕਰਨੀ ਉੱਥੇ
ਠੀਕ ਹੈ ਭੈਣੇ। ਹਾਂਜੀ ਹਾਂਜੀ,
ਇਹ
ਬਹੁਤ ਬਹੁਤ ਕਹਿੰਦੇ ਬਹੁਤ ਸੇਵਾ ਬੀਬੀ ਜੀ, ਕਹਿੰਦੇ ਬਹੁਤ ਸੇਵਾ ਕਰਦਾ ਵੀਰ ਉੱਥੇ।
ਬੀਬੀ ਜਗੀਰ ਕੌਰ ਦੇ ਗੁਰਦੁਆਰੇ।
ਬਾਬਾ ਪ੍ਰੇਮ ਸਿੰਘ ਜਿਹੜਾ ਉਹ ਵੀ ਗੁਰਦੁਆਰਾ ਨਾ,
ਹਾਂਜੀ
ਹਾਂਜੀ ਹਾਂਜੀ, ਸੰਤ ਬਾਬਾ ਪ੍ਰੇਮ ਸਿੰਘ ਜੀ।
ਹਾਂਜੀ, ਟਰਸਟ ਨਾ ਇਹ ਬੀਬੀ ਜਗੀਰ ਕੌਰ ਵਾਲਾ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹੀ ਵੀ ਮਤਲਬ ਕਿ ਸਾਰਾ ਦਿਨ ਵੀਰ ਉੱਥੇ ਰਹਿੰਦਾ।
ਨਹੀਂ ਨਹੀਂ, ਬਹੁਤ ਵਧੀਆ ਜਾਣਦੇ ਹੋ ਇਸ ਹਿਸਾਬ ਨਾਲ, ਪਿੰਡ ਵਾਲੇ ਵੀ ਚੰਗੇ ਤੇ ਬੰਦਾ।
ਹਾਂਜੀ, ਨਹੀਂ ਨਹੀਂ, ਆਪਾਂ ਨੂੰ ਤੇ ਭਾਜੀ ਇਹ ਸੀ ਨਾ, ਉਧਰੋਂ ਪਿੰਡ ਦੀ ਪੰਚਾਇਤ ਆ ਗਈ ਲੈਣ ਵੀਰੇ ਨੂੰ, ਠੀਕ ਹੈ ਜੀ।
ਭਾਜੀ
ਉਧਰੋਂ ਭੈਣ ਦਾ ਮਤਲਬ ਕਿ ਭੈਣ ਕੋਲ ਵੀਡੀਓ ਪਹੁੰਚ ਗਈ ਤੇ ਉਹ ਭੈਣ ਕਹਿੰਦੀ ਕਿ ਵੀਰੇ ਮੇਰਾ ਭਰਾ ਵਾ ਤੇ ਇਹਨਾਂ ਡਾਕੂਮੈਂਟ ਵੀ ਭੇਜਤੇ, ਆਧਾਰ ਕਾਰਡ ਇਹਦਾ ਭੇਜ ਦਿੱਤਾ, ਤੇ ਕਿ ਵੀਰੇ ਕਿ ਇਹ ਮੇਰੀ ਮਤਲਬ ਕਿ ਪੁੱਛੇ ਬਗੈਰ ਕਿਸੇ ਨੇ ਭੇਜਿਓ ਨਾ। ਹੁਣ ਜੇਕਰ ਮੈਂ ਭੇਜ ਦਿੰਦਾ ਹਾਂ ਤੇ ਕੱਲ੍ਹ ਨੂੰ ਭੈਣ ਮੇਰੇ ਤੇ ਕੁਝ ਵੀ ਕਾਰਵਾਈ ਕਰਾ ਸਕਦੀ, ਕਹਿ ਸਕਦੀ।
ਨਹੀਂ ਨਹੀਂ, ਲੀਗਲੀ ਕਾਰਵਾਈ ਆਪਾਂ ਨੂੰ ਉਹ ਮੈਂ ਤੁਹਾਡੀ ਵੀਡੀਓ ਸੁਣੀ ਸੀ ਇੱਕ ਜਿਹੜੀ ਹਰਿਆਣੇ ਤੋਂ ਆਈ ਸੀ।
ਹਾਂਜੀ, ਆਹ ਵੇਖੋ।
ਆਪਾਂ ਨੂੰ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ, ਡਾਕੂਮੈਂਟ ਤਿਆਰ ਚਾਹੀਦੇ ਆ, ਫਾਈਲਾਂ ਬਣੀਆਂ ਚਾਹੀਦੀਆਂ ਜਾਂ ਬੰਦਾ
ਹਾਂਜੀ
ਕੋਈ ਵੀ ਤੈਨੂੰ ਕਵੇ ਕਿ
ਰੱਖਿਆ ਜਾਂ ਘੱਲਿਆ ਹੋਵੇ। ਇਹ 2-4 ਸਾਲਾਂ ਬਾਅਦ ਵੀ ਕਿਤੇ ਲੋੜ ਪੈ ਸਕਦੀ ਹੈ।
ਜਾਣਾ ਹੈ ਬੱਲੀ ਘੁੰਮਣ, ਕਿਸੇ ਦੇ ਨਾਲ ਨਹੀਂ ਜਾਣਾ, ਨਾ ਘਰ ਕਿਸੇ ਨੂੰ ਲੈ ਕੇ ਆਉਣਾ ਆਪਣੇ, ਠੀਕ ਹੈ?
ਹਾਂਜੀ
ਨਹੀਂ ਤਾਂ ਮੈਂ ਖੁੱਡੇ ਲੈ ਜਾਣਾ, ਫਿਰ ਤੈਨੂੰ ਭੇਜਣਾ ਨਹੀਂ।
ਹਾਂ, ਚਲੋ ਧੰਨਵਾਦ ਭੈਣ ਤੁਹਾਡਾ ਜੀ ਆਇਆਂ ਨੂੰ। ਤੇ ਛਕੋ ਪ੍ਰਸ਼ਾਦਾ ਪਾਣੀ ਛਕੋ, ਹੁਣ ਟਾਈਮ ਹੋਇਆ ਪ੍ਰਸ਼ਾਦਾ ਪਾਣੀ ਦਾ।
ਬਸ ਭਾਜੀ।
ਠੀਕ ਹੈ।
ਨਹੀਂ ਭਾਜੀ, ਮੇਰਾ ਤਾਂ ਆਪਰੇਟ ਦੱਸਿਆ, ਕੱਲ ਨੂੰ ਮੈਂ ਉੱਧਰ ਜਾਣਾ ਹੈ।
ਭਾਜੀ ਆਪਾਂ ਇਸੇ ਚੱਕਰ
ਹਾਂ, ਕਿ ਪ੍ਰਾਈਵੇਟ ਨਾ ਲੈ ਕੇ ਜਾਇਓ, ਪਰ ਸਰਕਾਰੀ ਜਾਇਓ, ਕਿਉਂਕਿ ਪ੍ਰਾਈਵੇਟ 'ਚ ਜੇ ਨਹੀਂ ਵੀ ਲੋੜ ਤਾਂ ਉਹਨਾਂ ਤਾਂ ਵੀ ਕਰ ਦੇਣਾ ਜੀ।
ਹੱਡੀ ਉਹ ਹੋ ਗਈ ਸਰਕਾਰੀ। ਹਾਂਜੀ, ਸਿਵਲ ਚ ਦਸੂਏ। ਜੇ ਭਾਜੀ ਮੈਨੂੰ ਦੁੱਖ ਸੀਗਾ, ਉਸ ਦਿਨ ਪਤਾ ਲੱਗਾ, ਮੈਂ ਤਾਂ ਹੀ ਦੌੜੀ ਗਈ।
ਚਲੋ।
6-7 ਦਿਨ ਹੋ ਗਏ, ਮੈਨੂੰ ਨਹੀਂ ਪਤਾ ਲੱਗਾ।
ਉਦਣ ਹੀ ਫੋਨ ਆਇਆ, ਉਦਣ ਹੀ ਚਲੇ ਗਏ ਸ਼ਾਮ ਨੂੰ।
ਤੇਰੇ ਨੂੰ ਨੇੜੇ ਹੋਰ ਭੈਣ ਪਾਉਣਾ ਤੂੰ, ਤੇਰੇ ਨੂੰ ਨੇੜੇ ਹੋਰ ਖੂਨ
ਹਾਂਜੀ।
ਹਾਂਜੀ।
ਭਾਜੀ, ਮੇਰਾ ਹੋਰ ਹੈ ਵੀ ਕੌਣ ਆ?
ਦਾ ਰਿਸ਼ਤਾ ਵੀ ਕੋਈ ਨਹੀਂ ਨਾ, ਖੂਨ
ਕੋਈ ਨਹੀਂ ਹੈਗਾ, ਸਿਰਫ ਆਹੀ ਆ ਤਿੰਗ ਜਿਹੀ, ਇਹਦੇ ਨਾਲ ਹੀ ਮੇਰਾ ਹੌਸਲਾ ਹੈ।
ਭੈਣੇ, ਮੇਰੀ ਭੈਣ ਤੂੰ ਤੇ ਠੀਕ ਆ ਨਾ? ਮੇਰੇ ਕੋਲ ਇੱਥੇ ਜਿਹੜੀ ਭੈਣ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਵਾਂ ਵੀ ਉਹਨੂੰ ਕੋਠੀ 'ਚ ਕੈਦ ਕੀਤਾ, MA BEd ਕੀਤੀ ਆ, ਉਹ ਵੀ ਮੇਰੇ ਕੋਲ ਆਸ਼ਰਮ 'ਚ ਆ।
ਹਾਂਜੀ।
ਤੇ ਉਹਦਾ ਭਰਾ ਡੀ ਫਾਰਮੇਸੀ ਕੀਤੀ ਉਹਨੇ ਡਾਕਟਰ ਦੀ, ਉਹ ਵੀ ਮੈਂਟਲੀ ਡਿਸਟਰਬ ਤੋਂ ਵੀ ਹੈ ਮੇਰੇ ਕੋਲ ਆਸ਼ਰਮ 'ਚ।
ਭਰਾ ਵੀ ਆ ਗਿਆ।
ਹਾਂ, ਮੈਂ ਲੈਂਦਾ ਉੱਥੋਂ। ਹਾਂ, ਤੇ ਘਰ ਬਹੁਤ ਤਗੜੀ ਮਤਲਬ ਕਿ ਇਹਨਾਂ ਦੀ ਦੂਜੀ ਕੋਠੀ ਆ ਬਹੁਤ ਸੋਹਣੀ। ਤੇ ਦੂਜਾ ਜਿਹੜਾ ਹੈਗਾ ਨੀ ਉੱਥੇ ਸਿਵਲ ਹਸਪੀਟਲ ਤਰਨਤਾਰਨ, ਉਹਦੇ ਨਾਲ ਹੀ ਖੱਬੇ ਹੱਥ ਖਲ ਇਹਨਾਂ ਦਾ ਪਲਾਟ ਆ ਤੇ ਕਰੋੜਾਂ ਦਾ ਪਲਾਟ ਆ ਉਹ।
ਤੇ ਕੀ ਪਰਮਾਤਮਾ ਦੇ ਰੰਗ ਆ।
ਹਾਂ, ਦੂਜੀ ਭੈਣ ਉਹਦੀ ਸਰਕਾਰੀ ਟੀਚਰ ਆ।
ਇੱਥੇ ਆਏ।
ਟੀਚਰ ਉਹਦੀ।
ਜਾਣਾ ਵਾ? ਮੈਂ ਤਾਂ ਨਾ ਰਹਿ, ਪਰ ਭੈਣ ਤੇ ਮਿਲ ਗਈ ਆ ਤੇ ਚੱਲ ਅਸੀਂ ਹੁਣ ਚੱਲੀਏ।
ਨਹੀਂ ਰਹਿਣਾ।
ਹੈਂ,
ਰਹਿ
ਉਹਦਾ ਧਿਆਨ ਪਿੰਡ ਚੈੱਕ ਕਰ ਗਿਆ ਵੀਰ।
ਮੈਂ ਨਾ ਰਹਿ ਬਾਦੋ। ਆ ਚੱਲ ਆ ਉੱਠ ਫਿਰ ਚੱਲੀਏ ਨਾ, ਚੱਲ ਉੱਠ ਫਿਰ ਚੱਲੀਏ।
ਹਾਂਜੀ। ਚਲੋ ਹੈਲੋ ਮਿਲਾਓ ਫਿਰ।
ਹਾਂ।
ਭਾਜੀ ਨੂੰ ਵੀ ਬੁਲਾਓ।
ਓਕੇ।
ਜਾਣਾ ਨਹੀਂ ਹੁਣ ਕਿਸੇ ਨਾਲ ਵੀ।
ਹੈ।
ਜੇ ਗਿਆ ਇੱਥੇ ਛੱਡ ਜਾਣਾ, ਠੀਕ ਆ?
ਹਾਂ ਹਾਂ।
ਇੱਥੇ ਰਹਿਣਾ। ਚਲੋ ਫਿਰ।
ਮੈਨੂੰ ਤੇ
ਹਾਂ।
ਬਾਬਾ ਜੀ, ਫੋਨ ਆਨ ਨਹੀਂ ਹੋਣ ਡਿਆ ਤੇ ਇਹ ਤੋਂ ਬਗੈਰ ਫੋਨ ਨੰਬਰ ਮੈਨੂੰ ਨਹੀਂ ਯਾਦ ਨਹੀਂ।
ਕੋਈ ਗੱਲ ਨਹੀਂ, ਚਾਰਜ ਲਾ ਲਓ 10 ਮਿੰਟ।
ਓਕੇ ਬਾਬੇ,
ਚੰਗਾ, ਧੰਨਵਾਦ ਭਰਾ ਜੀ ਤੁਹਾਡਾ। ਹਾਂਜੀ, ਹੋਰ ਭਾਈ ਠੀਕ ਠਾਕ ਜੀ?
ਬਹੁਤ ਮਿਹਰਬਾਨੀ। ਚੰਗਾ ਜੀ।
ਹਾਂ ਹਾਂ, ਭੁੱਖ ਲੱਗੀ, ਮੈਂ ਕਰਾਂ ਫਿਰ। ਹਾਂ, ਧੰਨਵਾਦ ਤੁਹਾਡਾ।
ਟਾਈਮ ਨਾਲ ਜਾ ਕੇ ਇਹਨੂੰ ਸਾਂਭ ਲੈ, ਨਹੀਂ ਤਾਂ ਕਿੱਥੋਂ ਲੱਭਣਾ ਸੀ ਇਹ।
ਚਲੋ, ਇਹ ਕਰਮ ਆਪੋ ਆਪਣੇ ਆਪ ਦੇ ਖਾਣ ਦਿਆ ਜੀ, ਆਪਣੇ ਕਈ ਨਹੀਂ।
ਮਿਲਾ ਲਾ ਹੱਥ।
ਚੱਲ ਉੱਤਰ ਆ ਜਾ ਹੁਣ, ਮਿਲ ਲੈਣਾ ਭੈਣ ਨੂੰ, ਆ ਜਾ ਉਤਰਿਆ।
ਚੰਗਾ ਵੀਰ, ਚੰਗਾ ਭਾਜੀ।
ਉਹ ਭਰਾਵਾ, ਸਿਰਫ ਮਿਲਾਉਣ ਵਾਸਤੇ ਮੈਂ ਇੱਧਰ ਲੈਂਦਾ ਸੀਗਾ। ਚਲ ਆ ਹੁਣ।
ਆਇਆ ਥੱਲੇ ਹੁਣ।
ਆ ਜਾ ਪੁੱਤ, ਆਖੇ ਲੱਗੀ ਰਹਿੰਦਾ।
ਜਾ ਚੱਲ ਜਾ, ਕਦੇ ਵੀ ਨਹੀਂ ਆਉਣਾ ਹੁਣ ਤਾਂ ਉਹਨੇ।
ਚਲੋ, ਖੁਸ਼ ਰੱਖੇ ਭਰਾ ਰੱਬ ਤੈਨੂੰ। ਗੱਡੀ ਖੋਲੀ, ਬੂਹਾ ਖੋਲਿਆ ਆ, ਮੋਟਰਸਾਈਕਲ ਪਰਾਂ ਕਰ ਬੋਤੇ, ਮੋਟਰਸਾਈਕਲ ਪਰਾਂ ਕਰ।
ਤੇ ਜਾ ਕੇ ਅੱਧਾ ਕਿੱਲੋ ਖੂਨ ਵੱਧ ਜਾਣਾ ਤਾਂ ਘਰ ਰਹਿ ਗਿਆ।
ਮੋਟਰਸਾਈਕਲ ਸਾਈਡ ਕਰ ਦਿਓ ਜੀ।
ਹਾਂ,
ਹਾਂਜੀ। ਮਹੱਲੇ ਵਾਲਿਆਂ ਦਾ ਤਾਂ ਇਹਦਾ ਖੂਨ ਵੱਧ ਜਾਣਾ ਅੱਧਾ।
ਸਹੀ ਗੱਲ ਆ ਭੈਣੇ, ਉਹਨਾਂ ਦਾ ਜੀ ਨਹੀਂ ਕਰਦਾ ਉਦੋਂ ਖਾਲੀ ਹੱਥ ਵੜਨ ਨੂੰ। ਬੜੇ ਤਰਲੇ ਪਾਏ ਵਿਚਾਰੇ ਨੇ ਕਿ ਵੀਰੇ ਘੱਲ ਦੇ ਸਾਡਾ, ਘੱਲ ਦੇ, ਕੋਈ ਗੱਲ ਨਹੀਂ, ਬਾਅਦ ਚ ਗੱਲ ਕਰ ਲਾਂਗੇ ਭੈਣ ਨਾਲ। ਮੈਂ ਕਿਹਾ, ਨਹੀਂ ਵੀਰੇ, ਹੁਣ ਮੇਰੀ ਵੀ ਜ਼ਿੰਮੇਵਾਰੀ ਆ ਕਿ ਭੈਣ ਨੂੰ ਇੱਕ ਵਾਰੀ ਮਿਲਣਾ ਪੈਣਾ।
ਮੈਨੂੰ ਵੀ ਹੋ ਗਿਆ, ਦੇਖ ਲਿਆ, ਚਲੋ ਤੁਹਾਨੂੰ ਵੀ ਮਿਲ ਲਿਆ ਬੰਦੇ ਨੂੰ ਕੋਈ।
ਹਾਂਜੀ, ਨਹੀਂ ਵਧੀਆ ਭੈਣੇ, ਚਲੋ ਖੁਸ਼ ਰੱਖੇ। ਇੱਥੇ ਹੁਣ ਮੇਰੇ ਕੋਲ ਤਿੰਨਾਂ ਤਿੰਨਾਂ ਪੁੱਤਾਂ ਵਾਲੀਆਂ ਮਾਵਾਂ ਹੈਗੀਆਂ, ਪੁੱਛਦੇ ਹੀ ਨਹੀਂ ਆ।
ਹਾਂਜੀ।
ਠੀਕ ਹੈ ਜੀ।
ਤੇਰੇ ਮੇਨ ਅੱਡੇ ਤੇ ਛੱਡ ਦੇਣਾ ਤੁਸੀਂ।